ਕਿ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ ਹੈ ਤੇ ਦੂਜੇ ਪਾਸੇ ਇਹਨਾਂ ਗੱਡੀਆਂ ਦੇ ਉੱਤੇ ਜਿਹੜੇ ਇਲਜ਼ਾਮ ਲਗਾਏ ਗਏ ਕਿ ਇਹਨਾਂ ਰਾਹੀਂ ਜਿਹੜੀ ਆ ਗਲਤ ਅਨਸਰਾਂ ਦੇ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਲੇਕਿਨ ਇਸ ਤੇ ਕਾਰਵਾਈ ਅਜੇ ਤੱਕ ਹੁੰਦੀ ਦਿਖਾਈ ਨਹੀਂ ਦਿੱਤੀ। ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਸ਼ਾਸਨ ਅਤੇ ਇਲੈਕਸ਼ਨ ਕਮਿਸ਼ਨਰ ਦੇ ਵੱਲੋਂ ਤਿਆਰੀਆਂ ਦੇ ਪੂਰੇ ਦਾਅਵੇ ਕੀਤੇ ਜਾ ਰਹੇ ਨੇ ਤੇ ਸੀਸੀਟੀਵੀ ਗੱਡੀਆਂ ਵੀ ਸ਼ਹਿਰਾਂ ਦੇ ਵਿੱਚ ਚਲਦੀਆਂ ਦਿਖਾਈ ਦੇ ਰਹੀਆਂ ਨੇ, ਜਿਨ੍ਹਾਂ ਦੇ ਵੱਲੋਂ ਚੱਪੇ ਚੱਪੇ ਤੇ ਬਾਜ ਵਾਲੀ ਅੱਖ ਰੱਖੀ ਜਾ ਰਹੀ ਹੈ। ਲੇਕਿਨ ਫਿਰੋਜ਼ਪੁਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਇਲਜ਼ਾਮ ਲਗਾਏ ਗਏ ਕਿ ਵੀਆਈਪੀ ਗੱਡੀ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ। ਇੱਕ ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਕਿ ਇਸ ਗੱਡੀ ਦੇ ਰਾਹੀਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸੋ ਸੀਸੀਟੀਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਇੱਕ ਪੀੜਤ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ ਹੈ ਤੇ ਦੂਜੇ ਪਾਸੇ ਇਹਨਾਂ ਗੱਡੀਆਂ ਦੇ ਉੱਤੇ ਜਿਹੜੇ ਇਲਜ਼ਾਮ ਲਗਾਏ ਗਏ ਕਿ ਇਹਨਾਂ ਰਾਹੀਂ ਜਿਹੜੀ ਆ ਗਲਤ ਅਨਸਰਾਂ ਦੇ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਲੇਕਿਨ ਇਸ ਤੇ ਕਾਰਵਾਈ ਅਜੇ ਤੱਕ ਹੁੰਦੀ ਦਿਖਾਈ ਨਹੀਂ ਦਿੱਤੀ। ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀਆਂ ਨੇ ਮੰਨਿਆ ਕਿ ਉਹਨਾਂ ਕੋਲ ਵੀ ਇੱਕ ਸੀਸੀਟੀਵੀ ਆਈ ਹੈ ਜਿਹਦੇ ਵਿੱਚ ਇਹ ਸਾਰੀ ਘਟਨਾ ਕੈਦ ਹੋਈ ਹੈ, ਜੋ ਦਿਖ ਰਿਹਾ ਹੈ ਵੀ ਸੀਸੀਟੀਵੀ ਗੱਡੀ ਦੀ ਵ- ਦੁਰਵਰਤੋਂ ਜਿਹੜੀ ਹੋਈ ਹੈ, ਲੇਕਿਨ ਇਹ ਗੱਡੀ ਕਿਹਦੀ ਹੈ, ਕਿੱਥੋਂ ਆਈ ਹੈ, ਕਿਹਦੇ ਵੱਲੋਂ ਚਲਾਈ ਗਈ ਤੇ ਕਿਹਦੇ ਵੱਲੋਂ ਵਰਤੀ ਗਈ, ਇਹ ਜਾਂਚ ਦਾ ਵਿਸ਼ਾ ਹੈ। ਇਸ ਗੱਲ ਦੀ ਜਾਂਚ ਕਰਨ ਦੇ ਦਾਅਵੇ ਤਾਂ ਕੀਤੇ ਜਾ ਰਹੇ ਨੇ ਅਧਿਕਾਰੀਆਂ ਦੇ ਵੱਲੋਂ, ਲੇਕਿਨ ਵਾਕਈ ਇਸ ਦੀ ਜਾਂਚ ਹੋਵੇਗੀ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਕੀ ਨਾਮ ਹੈ ਤੇ ਕਿੱਥੇ ਰਹਿੰਦੇ?
ਸਰ, ਮੇਰਾ ਨਾਮ ਕਿਰਨਪ੍ਰੀਤ ਹੈ। ਮੈਂ ਹਾਊਸਿੰਗ ਬੋਰਡ ਕਲੋਨੀ ਦੋ ਸੌ ਉਨਤਾਲੀ ਨੰਬਰ 'ਚ ਰਹਿਣ ਵਾਲੀ ਹਾਂ। ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ ਜੀ ਆਪਣੀ।
ਹੂੰ ਹੂੰ
ਤੇ ਸਰ, ਅਸੀਂ ਮੈਂ ਹੋਲੀ ਦੇ ਦੌਰਾਨ ਆਪਣੀ ਭੈਣ ਰਾਜਿੰਦਰ ਘਰੇ ਗਈ ਹੋਈ ਸੀ ਛਾਉਣੀ, ਤਾਂ ਅਸੀਂ ਆਪਣੇ ਘਰ ਆ ਕੇ ਦੇਖਿਆ, ਜਦੋਂ ਅਠਾਈ ਤਰੀਕ ਨੂੰ ਅਸੀਂ ਘਰ ਆਏ ਹਾਂ ਆਪਣੇ, ਅਸੀਂ ਘਰ ਆ ਕੇ ਦੇਖਿਆ ਕਿ ਸਾਡਾ ਸਮਾਨ ਸਾਰਾ ਮਤਲਬ ਫਰੋਲਾ ਫਰੋਲੀ ਹੋਈ ਹੋਈ ਸੀ।
ਹੂੰ
ਅਸੀਂ ਦੇਖਿਆ ਸਾਡੀ ਅਲਮਾਰੀ ਸਾਰੀ ਖੁੱਲ੍ਹੀ ਹੋਈ ਸੀ, ਟੁੱਟ ਭੱਜ ਹੋਈ ਹੋਈ ਸੀ। ਅਸੀਂ ਇੱਧਰ ਦੇਖਿਆ ਕਿਚਨ 'ਚ, ਕਿਚਨ 'ਚ ਸਿਲੰਡਰ ਚੱਕਿਆ ਹੋਇਆ ਸੀ, ਹੈ ਨਹੀਂ ਸੀ। ਫਿਰ ਅਸੀਂ ਦੂਸਰੇ ਕਮਰੇ 'ਚ ਦੇਖਿਆ, ਉੱਧਰ ਐਲ ਸੀ ਡੀ ਹੈ ਨਹੀਂ ਸੀ ਸਾਡੇ।
ਹੂੰ ਹੂੰ
ਅਤੇ ਸਰ, ਇੱਦਾਂ ਮਤਲਬ ਅਸੀਂ ਦੇਖਿਆ ਵੀ ਸਾਡੇ ਘਰ ਚੋਰੀ ਹੋ ਗਈ ਆ। ਅਸੀਂ ਸੀ ਸੀ ਟੀ ਵੀ ਕੈਮਰੇ 'ਚ ਸਾਨੂੰ ਪਤਾ ਲੱਗਾ ਵੀ ਇਹ ਇੱਕ ਵੀ ਆਈ ਪੀ ਗੱਡੀ ਹੈ, ਜੋ ਗੱਡੀ ਦੇ ਨਾਲ ਨਾਲ ਚੋਰ ਆਉਂਦਾ ਪਿਆ। ਉਹ ਬੰਦੇ ਨੇ ਮਤਲਬ ਕਿ ਆਇਆ ਅਤੇ ਗੱਡੀ ਬਾਹਰ ਖੜ੍ਹੀ ਹੋਈ ਸੀ ਪਹਿਲੇ ਅਤੇ ਸੀ ਸੀ ਟੀ ਕੈਮਰੇ ਦੌਰਾਨ, ਅਤੇ ਉਹ ਚੋਰ ਨੇ ਐਂਟਰ ਕੀਤਾ ਸਾਡਾ। ਕੁ ਪਹਿਲਾਂ ਕੁੰਡੀ ਤੋੜੀ ਆ, ਤਾਲਾ ਨਹੀਂ ਟੁੱਟਾ, ਪਹਿਲਾਂ ਕੁੰਡੀ ਤੋੜੀ ਆ। ਕੁੰਡੀ ਤੋੜ ਕੇ ਬਾਹਰ ਪਤਾ ਨਹੀਂ ਹੁਣ ਕੋਈ ਖੜ੍ਹਾ ਸੀ ਕਿ ਨਹੀਂ ਖੜ੍ਹਾ ਸੀ। ਸਾਨੂੰ ਇੱਥੋਂ ਤੱਕ ਪਤਾ ਹੈ ਸੀ ਸੀ ਟੀ ਵੀ ਕੈਮਰੇ ਮੁਤਾਬਿਕ ਕਿ ਉਹ ਚੋਰ ਮੇਰੀ ਬਾਰੀ ਪਿਛਲੀ ਕਮਰੇ ਦੀ ਉਹਦੀ ਜਿੱਧਰ ਇੱਧਰ ਦੀ ਐਲ ਸੀ ਡੀ ਗਈ ਆ, ਉਸ ਥਾਣੀ ਐਂਟਰ ਹੋਇਆ ਹੈ ਅਤੇ ਉਸ ਥਾਣੀ ਸਾਰਾ ਸਮਾਨ ਗਿਆ ਹੈ ਅਤੇ ਉਸ ਤੋਂ ਬਾਅਦ ਗੱਡੀ ਵਿੱਚ ਰੱਖਿਆ ਗਿਆ ਹੈ ਅਤੇ ਉਹ ਫਿਰ ਚਲੇ ਜਾਂਦੇ ਸਮਾਨ ਲੈ ਕੇ।
ਤੇ ਤੁਸੀਂ ਕੋਈ ਇਹਨਾਂ ਦਿੰਦੇ ਪੁਲਿਸ ਨੂੰ ਇਹਦੀ ਕੋਈ?
ਹਾਂਜੀ, ਪੁਲਿਸ ਨੂੰ ਦੱਸਿਆ ਹੋਇਆ, ਅਸੀਂ ਵਾਰ-ਵਾਰ ਗਏ ਹਾਂ, ਪਰ ਕੋਈ ਨਹੀਂ।
ਅੱ- ਕਿਹੜੇ ਥਾਣੇ ਨੂੰ ਇਤਲਾਹ ਦਿੱਤੀ ਜੀ?
ਸਿਟੀ ਥਾਣੇ ਦਿੱਤੀ ਹੋਈ ਹੈ।
ਉਹ ਕਾਰਵਾਈ ਕਿਸ ਤਰ੍ਹਾਂ ਚੋਰਾਂ ਦੇ ਨਿਸ਼ਾਨ ਕੱਸਿਆ ਜਾਏਗਾ ਸ਼ਿਕੰਜਾ?
ਕੋਈ ਨਹੀਂ ਕਰ ਰਿਹਾ ਕੁਛ ਵੀ। ਅਸ ਹਾਂਜੀ,
ਪੁਲਿਸ ਵੱਲੋਂ ਕਿੱਦਾਂ ਚੋਰਾਂ ਦੇ ਸ਼ਿਕੰਜਾ ਕੱਸਿਆ ਜਾਏਗਾ ਚੋਰੀ ਦੀਆਂ ਵਾਰਦਾਤਾਂ ਨੂੰ?
ਸ਼ਿਕੰਜਾ ਤਾਂ ਸਰ ਕੱਸਿਆ ਜਾਊਗਾ, ਉਹਨਾਂ ਨੂੰ ਪੜਤਾਲ ਕੀਤੀ ਜਾਵੇ ਉਹਨਾਂ ਦੀ।
ਹੂੰ ਅਜੇ ਤੱਕ ਪੁਲਿਸ ਨੇ ਪੜਤਾਲ ਨਹੀਂ ਕੀਤੀ?
ਨਾ, ਕੋਈ ਪੜਤਾਲ ਨਹੀਂ। ਦਸ ਦਿਨ ਹੋ ਗਏ ਅੱਜ ਸਰ, ਦਸ ਬਾਰਾਂ ਦਿਨ ਹੋ ਗਏ।
ਕਿਸ ਤਰ੍ਹਾਂ ਦੀ ਹੁਣ ਵਾਰਦਾਤਾਂ ਰੋਜ਼ ਦੇਖਦੇ ਆ ਵੀ ਇਸ ਤਰ੍ਹਾਂ ਵਾਰਦਾਤ?
ਹਾਂਜੀ, ਰੋਜ਼ ਵਾਰਦਾਤਾਂ ਹੋਣ ਜੀ ਹੋਈ ਜਾਂਦੀਆਂ ਨੇ ਕੋਈ ਨਾ ਕੋਈ। ਸਾਡੇ ਅੱਜ ਸਾਡੇ ਹੋ ਗਈ ਤੇ ਸਾਨੂੰ ਵੀ ਇਤਲਾਹ ਹੋ ਗਈ ਸਾਡੇ ਘਰ ਵਿੱਚ ਚੋ
ਹੂੰ ਕਿੰਨੇ ਕੁ ਦਾ ਸਮਾਨ ਲੈ ਗਏ ਨੇ ਤੁਹਾਡਾ ਘੱਟੋ?
ਤੀਹ ਹਜ਼ਾਰ ਦਾ ਸਮਾਨ ਲੈ ਗਏ ਨੇ ਸਰ ਸਾਡਾ।
ਤੀਹ ਕੁ ਹਜ਼ਾਰ ਦਾ ਹੈਗਾ।
ਹਾਂਜੀ, ਤੀਹ ਹਜ਼ਾਰ ਦਾ ਨੁਕਸਾਨ ਕਰ ਗਏ ਨੇ ਸਾਡਾ।
ਤੇ ਪੁਲਿਸ ਵੱਲੋਂ ਇਹ ਫੜਿਆ ਨਹੀਂ ਜਾਂਦਾ?
ਕੋਈ ਨਹੀਂ ਸਰ ਫੜਿਆ ਗਿਆ, ਕੋਈ ਕਾਰਵਾਈ ਨਹੀਂ ਕਰ ਰਹੇ, ਨਾ ਫੜ ਰਹੇ ਨੇ। ਵਾਰ-ਵਾਰ ਜਾਣ ਤੇ ਵੀ ਕੋਈ ਨਹੀਂ ਕਰ ਰਿਹਾ ਕੋਈ ਵੀ ਛਾਣਬੀਨ ਵੀ ਵੀਆਈਪੀ ਗੱਡੀ ਆਈ ਹੈ, ਦੱਸੋ ਉਹਦੇ ਵਿੱਚ ਚੋਰੀ ਹੋਈ ਆ।
ਹੂੰ ਬਾਹਰ ਖੜੀ ਰਹਿੰਦੀ ਗੱਡੀ।
ਅਸੀਂ ਕਲਿੱਪ, ਵੀਡੀਓ ਕਲਿੱਪ ਵੀ ਦੇ ਗਏ ਹਾਂ, ਦੇ ਦਿੱਤੀ ਉਹਨਾਂ ਨੂੰ।
ਹੂੰ ਹੂੰ
ਹਾਂਜੀ, ਵੀਡੀਓ ਕਲਿੱਪ ਦਿੱਤੀ ਆ ਵੀ ਆਹ ਗੱਡੀ ਆ ਜਾਂ ਆਹ ਗੱਡੀ 'ਚ ਆਏ ਸੀਗੇ ਬੰਦੇ, ਆਹ ਸਾਡੀ ਚੋਰੀ ਕਰਕੇ ਲੈ ਗਏ ਨੇ।
ਹੂੰ ਹੂੰ
ਕੋਈ ਨਹੀਂ ਨਾ ਕੋਈ ਟਰੇਸ ਨਹੀਂ ਕੀਤਾ, ਨਾ ਗੱਡੀ ਦਾ ਪਤਾ ਲਵਾਇਆ, ਨਾ ਚੋਰਾਂ ਦਾ ਪਤਾ ਲਵਾਇਆ।
ਟਰੇਸ ਨਹੀਂ ਕੀਤੇ ਗਏ? ਹੁਣ ਮੰਗ ਕੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਬਣਦੀ ਕਾਰਵਾਈ ਕੀਤੀ ਜਾਵੇ ਇਹਨਾਂ ਤੇ।
ਗੱਡੀਆਂ ਚਲਾਈਆਂ, ਉਹਨਾਂ ਦਾ ਅਸਲ 'ਚ ਪਰਪਸ ਹੈ ਕੀ ਹੈ?
ਦੇਖੋ, ਜਿਹੜੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹਦਾਇਤਾਂ ਅਨੁਸਾਰ ਪ੍ਰਤੀ ਚੋਣ ਹਲਕਾ ਸਾਡੀ ਤਿੰਨ ਗੱਡੀਆਂ ਐਫਐਸਟੀ ਚੱਲਦੀਆਂ ਪਈਆਂ ਨੇ। ਜਦੋਂ ਵੀ ਸਾਨੂੰ ਕੋਈ ਕਿਸੇ ਕਿਸੇ ਦੀ ਕੰਪਲੇਂਟ ਮਿਲਦੀ ਹੈ ਤੇ ਜੋ ਗੱਡੀਆਂ ਨੇ ਇਹ ਚੌਵੀ ਆਵਰ ਚੱਲਦੀਆਂ ਨੇ, ਬਕਾਇਦਾ ਜੀਪੀਐਸ ਫਿਟਡ ਗੱਡੀਆਂ ਨੇ ਔਰ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਇਹ ਚੱਲਦੀਆਂ ਨੇ ਔਰ ਉਹਨਾਂ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇੱਕ ਵੀਡੀਓ ਸਾਹਮਣੇ ਆਈ ਹੈ ਜਿਹੜੇ ਸਾਫ਼ ਨਜ਼ਰ ਆਉਂਦਾ ਪਿਆ ਵੀ ਲੋਕਾਂ ਦੇ ਘਰੋਂ ਸਮਾਨ ਜਿਹੜਾ ਵੀ ਲੈ ਕੇ ਆਉਂਦੇ ਨੇ, ਉਸ ਗੱਡੀ 'ਚ ਰੱਖਦੇ ਨੇ, ਗੱਡੀ ਤੋਂ ਉਤਾਰਦੇ ਪਏ, ਚਾਹੇ ਭਾਵੇਂ ਸਿਲੰਡਰ ਹੈ ਜਾਂ ਕੋਈ ਹੋਰ ਵੀ ਸਮਾਨ ਹੈ। ਸਰ, ਲੱਗਦਾ ਨਹੀਂ ਵੀ ਲੋਕਾਂ ਦੇ ਘਰਾਂ 'ਚ ਵੀ ਇਹ ਸਫਾਈ ਜਿਹੜੀ ਕੀਤੀ ਜਾ ਰਹੀ ਹੈ ਵੀ ਇਹਦੇ ਆਧਾਰ ਤੇ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਥੋੜ੍ਹੀ ਦੇਰ ਪਹਿਲਾਂ ਹੀ ਮੇਰੇ ਕੋਲ ਹਲੇ ਇੱਕ ਵੀਡੀਓ ਪਹੁੰਚੀ ਹੈ ਔਰ ਇਸ ਬਾਰੇ ਮੈਂ ਆਪਣੇ ਜਿਹੜੇ ਉੱਚ ਅਧਿਕਾਰੀਆਂ ਦੇ ਨੋਟਿਸ ਵਿੱਚ ਲਿਆਂਦਾ, ਲੇਕਿਨ ਹਲੇ ਤੱਕ ਇਹ ਸ਼ੋਰ ਨਹੀਂ ਹੈ ਕਿ ਉਹ ਗੱਡੀ ਕਿਸ ਤਰ੍ਹਾਂ ਦੀ ਹੈ ਔਰ ਆਪਣਾ ਕੈਮਰਾ ਜ਼ਰੂਰ ਲੱਗਾ ਗੱਡੀ ਤੇ ਜੋ ਮੈਂ ਦੇਖੀ ਵੀਡੀਓ, ਔਰ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ ਕਿ ਉਹ ਗੱਡੀ ਜੇ ਇਲੈਕਸ਼ਨ ਦੀ ਗੱਡੀ ਹੈ ਤੇ ਉੱਥੇ ਵਿੱਚ ਕੌਣ ਲੈ ਕੇ ਗਿਆ ਸੀ, ਉਹ ਕਿਸ ਤਰ੍ਹਾਂ ਗੱਡੀ ਪਹੁੰਚੀ, ਕਿਉਂਕਿ ਜੋ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਉਸ ਗੱਡੀ ਦੇ ਵਿੱਚ ਇੱਕ ਡਿਊਟੀ ਮੈਜਿਸਟ੍ਰੇਟ ਔਰ ਪਲੱਸ ਸਾਡੇ ਜੋ ਪੁਲਿਸ ਮੁਲਾਜ਼ਮ ਹੁੰਦੇ ਨੇ, ਤੋਂ ਇੱਕ ਜਾਂਚ ਦਾ ਵਿਸ਼ਾ ਔਰ ਇਹਦੀ ਜਾਂਚ ਕੀਤੀ ਜਾ ਰਹੀ ਹੈ ਔਰ ਇਹ ਬਹੁਤ ਹੀ ਜਲਦੀ ਜੋ ਵੀ ਲੋੜੀਂਦੀ ਕਾਰਵਾਈ ਹੈਗੀ ਉਹ ਕੀਤੀ ਜਾਏਗੀ।
ਸਰ, ਰਾਤ ਦਾ ਸਮਾਂ ਹੈ, ਇਹ ਨਹੀਂ ਇਹ ਪੂਰੀ ਰਾਤ ਹੀ ਸਰ ਇਹ ਜਿਹੜੀ ਗੱਡੀਆਂ ਚੱਲਦੀਆਂ?
ਜੀ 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 ਬਿਲਕੁਲ ਜੀ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਜੋ ਗੱਡੀਆਂ ਨੇ ਚੌਵੀ ਆਵਰ ਚੱਲਦੀਆਂ ਨੇ, ਕਿਉਂਕਿ ਸਾਡੇ ਕੋਲ ਜੋ ਸੀ ਵਿਜੀਲ ਜਿਹੜਾ ਸਾਡਾ ਐਪ ਚੱਲਦਾ ਪਿਆ, ਉਸ ਦੌਰਾਨ ਜਦੋਂ ਵੀ ਕੋਈ ਸਾਡੇ ਕੋਲ ਸ਼ਿਕਾਇਤ ਮਿਲਦੀ ਹੈ ਤੇ ਉਹਦਾ ਜੋ ਨਿਪਟਾਰਾ ਹੈ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਉਹ ਸਾਡਾ ਸੌ ਮਿੰਟਾਂ 'ਚ ਕੀਤਾ ਜਾਂਦਾ। ਇਸ ਲਈ ਜੋ ਗੱਡੀਆਂ ਇਹ ਚੌਵੀ ਆਵਰ ਚੱਲਦੀਆਂ ਰਹਿੰਦੀਆਂ।
ਸਰ, ਠੇਕੇਦਾਰ ਨੂੰ ਪੁੱਛਗਿੱਛ ਹੋਏਗੀ ਜਾਂ ਕਿਹਨਾਂ ਨੂੰ ਪੁੱਛਗਿੱਛ ਹੋਏਗੀ?
ਇਹ ਦੇਖੋ, ਸਾਡੇ ਕੋਲ ਮੈਂ ਜੋ ਅਸੀਂ ਪੜਤਾਲ ਕਰਾ ਰਹੇ ਹਾਂ, ਜੋ ਗੱਡੀ ਅਸੀਂ ਇਹ ਦੇਖ ਰਹੇ ਹਾਂ ਵੀ ਗੱਡੀ ਸਾਡੀ ਉੱਥੇ ਗਈ ਸੀ ਜਾਂ ਨਹੀਂ ਗਈ ਸੀ। ਜਿਹੜੀ ਗੱਡੀ ਉੱਥੇ ਜੀਪੀਐਸ ਲੱਗੇ ਹੋਏ ਨੇ, ਜਿਹੜੀ ਗੱਡੀ ਉੱਥੇ ਮੌਕੇ ਤੇ ਪਾਈ ਜਾਏਗੀ, ਉਹ ਜਿਹੜੀ ਟੀਮ ਬੈਠੀ ਹੋਏਗੀ, ਜੋ ਇੰਚਾਰਜ ਹੋਏਗਾ, ਜੋ ਪੁਲਿਸ ਵਾਲੇ ਹੋਣਗੇ, ਉਹਨਾਂ ਦੀ ਸਾਰਿਆਂ ਦੀ ਇਨਕੁਆਇਰੀ ਕਰਕੇ ਫਿਰ ਅਸੀਂ ਰਿਪੋਰਟ ਫਾਈਲ ਕਰਾਂਗੇ।
ਐਕਸ਼ਨ ਹੋਏਗਾ ਜੀ?
ਬਿਲਕੁਲ ਐਕਸ਼ਨ ਹੋਏਗਾ, ਜੋ ਨਿਯਮਾਂ ਅਨੁਸਾਰ ਕਾਰਵਾਈ ਬਣਦੀ ਉਹ ਜ਼ਰੂਰ ਕੀਤੀ ਜਾਵੇਗੀ।
ਕੀ ਨਾਮ ਹੈ ਤੇ ਕਿੱਥੇ ਰਹਿੰਦੇ?
ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਸ਼ਾਸਨ ਅਤੇ ਇਲੈਕਸ਼ਨ ਕਮਿਸ਼ਨਰ ਦੇ ਵੱਲੋਂ ਤਿਆਰੀਆਂ ਦੇ ਪੂਰੇ ਦਾਅਵੇ ਕੀਤੇ ਜਾ ਰਹੇ ਨੇ ਤੇ ਸੀਸੀਟੀਵੀ ਗੱਡੀਆਂ ਵੀ ਸ਼ਹਿਰਾਂ ਦੇ ਵਿੱਚ ਚਲਦੀਆਂ ਦਿਖਾਈ ਦੇ ਰਹੀਆਂ ਨੇ, ਜਿਨ੍ਹਾਂ ਦੇ ਵੱਲੋਂ ਚੱਪੇ ਚੱਪੇ ਤੇ ਬਾਜ ਵਾਲੀ ਅੱਖ ਰੱਖੀ ਜਾ ਰਹੀ ਹੈ। ਲੇਕਿਨ ਫਿਰੋਜ਼ਪੁਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਇਲਜ਼ਾਮ ਲਗਾਏ ਗਏ ਕਿ ਵੀਆਈਪੀ ਗੱਡੀ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ। ਇੱਕ ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਕਿ ਇਸ ਗੱਡੀ ਦੇ ਰਾਹੀਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸੋ ਸੀਸੀਟੀਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਇੱਕ ਪੀੜਤ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ ਹੈ ਤੇ ਦੂਜੇ ਪਾਸੇ ਇਹਨਾਂ ਗੱਡੀਆਂ ਦੇ ਉੱਤੇ ਜਿਹੜੇ ਇਲਜ਼ਾਮ ਲਗਾਏ ਗਏ ਕਿ ਇਹਨਾਂ ਰਾਹੀਂ ਜਿਹੜੀ ਆ ਗਲਤ ਅਨਸਰਾਂ ਦੇ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਲੇਕਿਨ ਇਸ ਤੇ ਕਾਰਵਾਈ ਅਜੇ ਤੱਕ ਹੁੰਦੀ ਦਿਖਾਈ ਨਹੀਂ ਦਿੱਤੀ। ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀਆਂ ਨੇ ਮੰਨਿਆ ਕਿ ਉਹਨਾਂ ਕੋਲ ਵੀ ਇੱਕ ਸੀਸੀਟੀਵੀ ਆਈ ਹੈ ਜਿਹਦੇ ਵਿੱਚ ਇਹ ਸਾਰੀ ਘਟਨਾ ਕੈਦ ਹੋਈ ਹੈ, ਜੋ ਦਿਖ ਰਿਹਾ ਹੈ ਵੀ ਸੀਸੀਟੀਵੀ ਗੱਡੀ ਦੀ ਵ- ਦੁਰਵਰਤੋਂ ਜਿਹੜੀ ਹੋਈ ਹੈ, ਲੇਕਿਨ ਇਹ ਗੱਡੀ ਕਿਹਦੀ ਹੈ, ਕਿੱਥੋਂ ਆਈ ਹੈ, ਕਿਹਦੇ ਵੱਲੋਂ ਚਲਾਈ ਗਈ ਤੇ ਕਿਹਦੇ ਵੱਲੋਂ ਵਰਤੀ ਗਈ, ਇਹ ਜਾਂਚ ਦਾ ਵਿਸ਼ਾ ਹੈ। ਇਸ ਗੱਲ ਦੀ ਜਾਂਚ ਕਰਨ ਦੇ ਦਾਅਵੇ ਤਾਂ ਕੀਤੇ ਜਾ ਰਹੇ ਨੇ ਅਧਿਕਾਰੀਆਂ ਦੇ ਵੱਲੋਂ, ਲੇਕਿਨ ਵਾਕਈ ਇਸ ਦੀ ਜਾਂਚ ਹੋਵੇਗੀ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਕੀ ਨਾਮ ਹੈ ਤੇ ਕਿੱਥੇ ਰਹਿੰਦੇ?
ਸਰ, ਮੇਰਾ ਨਾਮ ਕਿਰਨਪ੍ਰੀਤ ਹੈ, ਮੈਂ ਹਾਊਸਿੰਗ ਬੋਰਡ ਕਲੋਨੀ ਦੋ ਸੌ ਉਨਤਾਲੀ ਨੰਬਰ 'ਚ ਰਹਿਣ ਵਾਲੀ ਹਾਂ। ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ ਜੀ ਆਪਣੀ।
ਹੂੰ ਹੂੰ
ਅਤੇ ਸਰ ਅਸੀਂ ਮੈਂ ਹੋਲੀ ਦੇ ਦੌਰਾਨ ਆਪਣੀ ਭੈਣ ਰਾਜਿੰਦਰ ਘਰ ਗਈ ਹੋਈ ਸੀ ਛਾਉਣੀ, ਤਾਂ ਅਸੀਂ ਆਪਣੇ ਘਰ ਆ ਕੇ ਦੇਖਿਆ ਜਦੋਂ ਅਠਾਈ ਤਰੀਕ ਨੂੰ ਅਸੀਂ ਘਰ ਆਏ ਹਾਂ ਆਪਣੇ, ਅਸੀਂ ਘਰ ਆ ਕੇ ਦੇਖਿਆ ਕਿ ਸਾਡਾ ਸਮਾਨ ਸਾਰਾ ਮਤਲਬ ਫਰੋਲਾ ਫਰੋਲੀ ਹੋਈ ਹੋਈ ਸੀ।
ਹੂੰ
ਅਸੀਂ ਦੇਖਿਆ ਸਾਡੀ ਅਲਮਾਰੀ ਸਾਰੀ ਖੁੱਲ੍ਹੀ ਹੋਈ ਸੀ, ਟੁੱਟ ਭੱਜ ਹੋਈ ਹੋਈ ਸੀ। ਅਸੀਂ ਇੱਧਰ ਦੇਖਿਆ ਕਿਚਨ 'ਚ, ਕਿਚਨ 'ਚ ਸਿਲੰਡਰ ਚੱਕਿਆ ਹੋਇਆ ਸੀ, ਹੈ ਨਹੀਂ ਸੀ। ਫਿਰ ਅਸੀਂ ਦੂਸਰੇ ਕਮਰੇ 'ਚ ਦੇਖਿਆ, ਉੱਧਰ ਐਲ ਸੀ ਡੀ ਹੈ ਨਹੀਂ ਸੀ ਸਾਡੇ।
ਹੂੰ ਹੂੰ
ਅਤੇ ਸਰ ਇੱਦਾਂ ਮਤਲਬ ਅਸੀਂ ਦੇਖਿਆ ਵੀ ਸਾਡੇ ਘਰ ਚੋਰੀ ਹੋ ਗਈ ਆ। ਅਤੇ ਅਸੀਂ ਸੀ ਸੀ ਟੀ ਵੀ ਕੈਮਰੇ 'ਚ ਸਾਨੂੰ ਪਤਾ ਲੱਗਾ ਵੀ ਇਹ ਇੱਕ ਵੀ ਆਈ ਪੀ ਗੱਡੀ ਹੈ, ਜੋ ਗੱਡੀ ਦੇ ਨਾਲ ਨਾਲ ਚੋਰ ਆਉਂਦਾ ਪਿਆ। ਉਹ ਬੰਦੇ ਨੇ ਮਤਲਬ ਕਿ ਆਇਆ ਅਤੇ ਗੱਡੀ ਬਾਹਰ ਖੜ੍ਹੀ ਹੋਈ ਸੀ ਪਹਿਲੇ ਅਤੇ ਸੀ ਸੀ ਟੀ ਵੀ ਕੈਮਰੇ ਦੌਰਾਨ, ਅਤੇ ਉਹ ਚੋਰ ਨੇ ਐਂਟਰ ਕੀਤਾ ਸਾਡਾ ਕੁ ਪਹਿਲਾਂ ਕੁੰਡੀ ਤੋੜੀ ਆ, ਤਾਲਾ ਨਹੀਂ ਟੁੱਟਾ, ਪਹਿਲਾਂ ਕੁੰਡੀ ਤੋੜੀ ਆ। ਕੁੰਡੀ ਤੋੜ ਕੇ ਬਾਹਰ ਪਤਾ ਨਹੀਂ ਹੁਣ ਕੋਈ ਖੜ੍ਹਾ ਸੀ ਕਿ ਨਹੀਂ ਖੜ੍ਹਾ ਸੀ। ਸਾਨੂੰ ਇੱਥੋਂ ਤੱਕ ਪਤਾ ਹੈ ਸੀ ਸੀ ਟੀ ਵੀ ਕੈਮਰੇ ਮੁਤਾਬਿਕ ਕਿ ਉਹ ਚੋਰ ਮੇਰੀ ਬਾਰੀ ਪਿਛਲੀ ਕਮਰੇ ਦੀ ਉਹਦੀ ਜਿੱਧਰ ਇੱਧਰ ਦੀ ਐਲ ਸੀ ਡੀ ਗਈ ਆ, ਉਸ ਥਾਣੀ ਐਂਟਰ ਹੋਇਆ ਹੈ ਅਤੇ ਉਸ ਥਾਣੀ ਸਾਰਾ ਸਮਾਨ ਗਿਆ ਹੈ ਅਤੇ ਉਸ ਤੋਂ ਬਾਅਦ ਗੱਡੀ ਵਿੱਚ ਰੱਖਿਆ ਗਿਆ ਹੈ ਅਤੇ ਉਹ ਫਿਰ ਚਲੇ ਜਾਂਦੇ ਸਮਾਨ ਲੈ ਕੇ।
ਤੇ ਤੁਸੀਂ ਕੋਈ ਇਹਨਾਂ ਦਿੰਦੇ ਪੁਲਿਸ ਨੂੰ ਇਹਦੀ ਕੋਈ?
ਹਾਂਜੀ, ਪੁਲਿਸ ਨੂੰ ਦੱਸਿਆ ਹੋਇਆ, ਅਸੀਂ ਵਾਰ-ਵਾਰ ਗਏ ਹਾਂ ਪਰ ਕੋਈ ਨਹੀਂ।
ਅੱ- ਕਿਹੜੇ ਥਾਣੇ ਨੇ ਇਤਲਾਹ ਦਿੱਤੀ ਜੀ?
ਸਿਟੀ ਥਾਣੇ ਦਿੱਤੀ ਹੋਈ ਹੈ।
ਉਹ ਕਾਰਵਾਈ ਹੁਣ ਕਿਸ ਤਰ੍ਹਾਂ ਚੋਰਾਂ ਦੇ ਨਿਸ਼ਾਨ ਕੱਸਿਆ ਜਾਏਗਾ ਸ਼ਿਕੰਜਾ?
ਕੋਈ ਨਹੀਂ ਕਰ ਰਿਹਾ ਕੁਛ ਵੀ। ਅਸ ਹਾਂਜੀ,
ਪੁਲਿਸ ਵੱਲੋਂ ਕਿੱਦਾਂ ਚੋਰਾਂ ਦੇ ਸ਼ਿਕੰਜਾ ਕੱਸਿਆ ਜਾਏਗਾ ਚੋਰੀ ਦੀਆਂ ਵਾਰਦਾਤਾਂ ਨੂੰ?
ਸ਼ਿਕੰਜਾ ਤਾਂ ਸਰ ਕੱਸਿਆ ਜਾਊਗਾ, ਉਹਨਾਂ ਨੂੰ ਪੜਤਾਲ ਕੀਤੀ ਜਾਵੇ ਉਹਨਾਂ ਦੀ।
ਹੂੰ ਅਜੇ ਤੱਕ ਪੁਲਿਸ ਨੇ ਪੜਤਾਲ ਹੀ ਕੀਤੀ?
ਨਾ, ਕੋਈ ਪੜਤਾਲ ਨਹੀਂ। ਦਸ ਦਿਨ ਹੋ ਗਏ ਅੱਜ ਸਰ, ਦਸ ਬਾਰਾਂ ਦਿਨ ਹੋ ਗਏ।
ਕਿਸ ਤਰ੍ਹਾਂ ਦੀ ਹੁਣ ਵਾਰਦਾਤਾਂ ਰੋਜ਼ ਦੇਖਦੇ ਹਾਂ ਵੀ ਇਸ ਤਰ੍ਹਾਂ ਵਾਰਦਾਤ?
ਹਾਂਜੀ, ਰੋਜ਼ ਵਾਰਦਾਤਾਂ ਹੋਣ ਹੋ ਹੀ ਜਾਂਦੀਆਂ ਨੇ ਕੋਈ ਨਾ ਕੋਈ। ਸਾਡੇ ਅੱਜ ਸਾਡੇ ਹੋ ਗਈ ਤੇ ਸਾਨੂੰ ਵੀ ਇਤਲਾਹ ਹੋ ਗਈ ਸਾਡੇ ਘਰ ਵਿੱਚ ਚੋ
ਹੂੰ ਕਿੰਨੇ ਕੁ ਦਾ ਸਮਾਨ ਲੈ ਗਏ ਨੇ ਤੁਹਾਡਾ ਘੱਟੋ?
ਤੀਹ ਹਜ਼ਾਰ ਦਾ ਸਮਾਨ ਲੈ ਗਏ ਨੇ ਸਰ ਸਾਡਾ।
ਤੀਹ ਕੁ ਹਜ਼ਾਰ ਦਾ ਹੈਗਾ।
ਹਾਂਜੀ, ਤੀਹ ਹਜ਼ਾਰ ਦਾ ਨੁਕਸਾਨ ਕਰ ਗਏ ਨੇ ਸਾਡਾ।
ਤੇ ਪੁਲਿਸ ਵੱਲੋਂ ਇਹ ਫੜਿਆ ਨਹੀਂ ਜਾਂਦਾ?
ਕੋਈ ਨਹੀਂ ਸਰ ਫੜਿਆ ਗਿਆ, ਕੋਈ ਕਾਰਵਾਈ ਨਹੀਂ ਕਰ ਰਹੇ, ਨਾ ਫੜ ਰਹੇ ਨੇ। ਵਾਰ-ਵਾਰ ਜਾਣ 'ਤੇ ਵੀ ਕੋਈ ਨਹੀਂ ਕਰ ਰਿਹਾ ਕੋਈ ਵੀ ਛਾਣਬੀਨ ਵੀ ਵੀ ਆਈ ਪੀ ਗੱਡੀ ਆਈ ਹੈ, ਦੱਸੋ ਉਹਦੇ ਵਿੱਚ ਚੋਰੀ ਹੋਈ ਆ।
ਹੂੰ ਬਾਹਰ ਖੜੀ ਰਹਿੰਦੀ ਗੱਡੀ।
ਅਸੀਂ ਕਲਿੱਪ, ਵੀਡੀਓ ਕਲਿੱਪ ਵੀ ਦੇ ਗਏ ਹਾਂ, ਦੇ ਦਿੱਤੀ ਉਹਨਾਂ ਨੂੰ।
ਹੂੰ ਹੂੰ
ਹਾਂਜੀ, ਵੀਡੀਓ ਕਲਿੱਪ ਦਿੱਤੀ ਆ ਵੀ ਆਹ ਗੱਡੀ ਆ ਜਾਂ ਆਹ ਗੱਡੀ 'ਚ ਆਏ ਸੀਗੇ ਬੰਦੇ, ਆਹ ਸਾਡੀ ਚੋਰੀ ਕਰਕੇ ਲੈ ਗਏ ਨੇ।
ਹੂੰ ਹੂੰ
ਕੋਈ ਨਹੀਂ ਨਾ ਕੋਈ ਟਰੇਸ ਨਹੀਂ ਕੀਤਾ, ਨਾ ਗੱਡੀ ਦਾ ਪਤਾ ਲਵਾਇਆ, ਨਾ ਚੋਰਾਂ ਦਾ ਪਤਾ ਲਵਾਇਆ।
ਟਰੇਸ ਨਹੀਂ ਕੀਤੇ ਗਏ? ਹੁਣ ਮੰਗ ਕੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਬਣਦੀ ਕਾਰਵਾਈ ਕੀਤੀ ਜਾਵੇ ਇਹਨਾਂ 'ਤੇ।
ਗੱਡੀਆਂ ਚਲਾਈਆਂ, ਉਹਨਾਂ ਦਾ ਅਸਲ 'ਚ ਪਰਪਸ ਹੈ ਕੀ ਹੈ?
ਦੇਖੋ, ਜਿਹੜੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹਦਾਇਤਾਂ ਅਨੁਸਾਰ ਪ੍ਰਤੀ ਚੋਣ ਹਲਕਾ ਸਾਡੀ ਤਿੰਨ ਗੱਡੀਆਂ ਐਫ ਐਸ ਟੀ ਚੱਲਦੀਆਂ ਪਈਆਂ ਨੇ। ਜਦੋਂ ਵੀ ਸਾਨੂੰ ਕੋਈ ਕਿਸੇ ਕਿਸੇ ਦੀ ਕੰਪਲੇਂਟ ਮਿਲਦੀ ਹੈ ਤੇ ਜੋ ਗੱਡੀਆਂ ਨੇ ਇਹ ਚੌਵੀ ਆਵਰ ਚੱਲਦੀਆਂ ਨੇ, ਬਕਾਇਦਾ ਜੀ ਪੀ ਐਸ ਫਿਟਡ ਗੱਡੀਆਂ ਨੇ ਔਰ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਇਹ ਚੱਲਦੀਆਂ ਨੇ ਔਰ ਉਹਨਾਂ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇੱਕ ਵੀਡੀਓ ਸਾਹਮਣੇ ਆਈ ਹੈ ਜਿਹੜੇ ਸਾਫ਼ ਨਜ਼ਰ ਆਉਂਦਾ ਪਿਆ ਵੀ ਲੋਕਾਂ ਦੇ ਘਰੋਂ ਸਮਾਨ ਜਿਹੜਾ ਵੀ ਲੈ ਕੇ ਆਉਂਦੇ ਨੇ, ਉਸ ਗੱਡੀ 'ਚ ਰੱਖਦੇ ਨੇ, ਗੱਡੀ ਤੋਂ ਉਤਾਰਦੇ ਪਏ, ਚਾਹੇ ਭਾਵੇਂ ਸਿਲੰਡਰ ਹੈ ਜਾਂ ਕੋਈ ਹੋਰ ਵੀ ਸਮਾਨ ਹੈ। ਸਰ, ਲੱਗਦਾ ਨਹੀਂ ਵੀ ਲੋਕਾਂ ਦੇ ਘਰਾਂ 'ਚ ਵੀ ਇਹ ਸਫਾਈ ਜਿਹੜੀ ਕੀਤੀ ਜਾ ਰਹੀ ਹੈ ਵੀ ਇਹ- ਇਸੇ ਆਧਾਰ ਤੇ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਥੋੜ੍ਹੀ ਦੇਰ ਪਹਿਲਾਂ ਹੀ ਮੇਰੇ ਕੋਲ ਹਲੇ ਇੱਕ ਵੀਡੀਓ ਪਹੁੰਚੀ ਹੈ ਔਰ ਇਸ ਬਾਰੇ ਮੈਂ ਆਪਣੇ ਜਿਹੜੇ ਉੱਚ ਅਧਿਕਾਰੀਆਂ ਦੇ ਨੋਟਿਸ ਵਿੱਚ ਲਿਆਂਦਾ, ਲੇਕਿਨ ਹਲੇ ਤੱਕ ਇਹ ਸ਼ੋਰ ਨਹੀਂ ਹੈ ਕਿ ਉਹ ਗੱਡੀ ਕਿਸ ਤਰ੍ਹਾਂ ਦੀ ਹੈ ਔਰ ਆਪਣਾ ਕੈਮਰਾ ਜ਼ਰੂਰ ਲੱਗਾ ਗੱਡੀ ਦਾ, ਜੋ ਮੈਂ ਦੇਖੀ ਵੀਡੀਓ, ਔਰ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ ਕਿ ਉਹ ਗੱਡੀ ਜੇ ਇਲੈਕਸ਼ਨ ਦੀ ਗੱਡੀ ਹੈ ਤੇ ਉੱਥੇ ਵਿੱਚ ਕੌਣ ਲੈ ਕੇ ਗਿਆ ਸੀ, ਉਹ ਕਿਸ ਤਰ੍ਹਾਂ ਗੱਡੀ ਪਹੁੰਚੀ, ਕਿਉਂਕਿ ਜੋ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਉਸ ਗੱਡੀ ਦੇ ਵਿੱਚ ਇੱਕ ਡਿਊਟੀ ਮੈਜਿਸਟ੍ਰੇਟ ਔਰ ਪਲੱਸ ਸਾਡੇ ਜੋ ਪੁਲਿਸ ਮੁਲਾਜ਼ਮ ਹੁੰਦੇ ਨੇ, ਤੋਂ ਇੱਕ ਜਾਂਚ ਦਾ ਵਿਸ਼ਾ ਔਰ ਇਹਦੀ ਜਾਂਚ ਕੀਤੀ ਜਾ ਰਹੀ ਹੈ ਔਰ ਇਹ ਬਹੁਤ ਹੀ ਜਲਦੀ ਜੋ ਵੀ ਕ- ਲੋੜੀਂਦੀ ਕਾਰਵਾਈ ਹੈਗੀ ਉਹ ਕੀਤੀ ਜਾਏਗੀ।
ਸਰ, ਰਾਤ ਦਾ ਸਮਾਂ ਹੈ, ਇਹ ਨਹੀਂ ਇਹ ਪੂਰੀ ਰਾਤ ਹੀ ਸਰ ਇਹ ਜਿਹੜੀ ਗੱਡੀਆਂ ਚੱਲਦੀਆਂ?
ਜੀ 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 ਬਿਲਕੁਲ ਜੀ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਜੋ ਗੱਡੀਆਂ ਨੇ ਚੌਵੀ ਆਵਰ ਚੱਲਦੀਆਂ ਨੇ, ਕਿਉਂਕਿ ਸਾਡੇ ਕੋਲ ਜੋ ਸੀ ਵਿਜੀਲ ਜਿਹੜਾ ਸਾਡਾ ਐਪ ਚੱਲਦਾ ਪਿਆ, ਉਸ ਦੌਰਾਨ ਜਦੋਂ ਵੀ ਕੋਈ ਸਾਡੇ ਕੋਲ ਸ਼ਿਕਾਇਤ ਮਿਲਦੀ ਹੈ ਤੇ ਉਹਦਾ ਜੋ ਨਿਪਟਾਰਾ ਹੈ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਉਹ ਸਾਡਾ ਸੌ ਮਿੰਟਾਂ 'ਚ ਕੀਤਾ ਜਾਂਦਾ ਹੈ। ਇਸ ਲਈ ਜੋ ਗੱਡੀਆਂ ਇਹ ਚੌਵੀ ਆਵਰ ਚੱਲਦੀਆਂ ਰਹਿੰਦੀਆਂ।
ਸਰ, ਠੇਕੇਦਾਰ ਤੋਂ ਪੁੱਛਗਿੱਛ ਹੋਏਗੀ ਜਾਂ ਕਿਹਨਾਂ ਨੂੰ ਪੁੱਛਗਿੱਛ ਹੋਏਗੀ?
ਇਹ ਦੇਖੋ, ਸਾਡੇ ਕੋਲ ਅਹ, ਮੈਂ ਜੋ ਅਸੀਂ ਅਹ, ਪੜਤਾਲ ਕਰਾ ਰਹੇ ਹਾਂ, ਜੋ ਗੱਡੀ ਅਸੀਂ ਇਹ ਦੇਖ ਰਹੇ ਹਾਂ ਵੀ ਗੱਡੀ ਸਾਡੀ ਉੱਥੇ ਗਈ ਸੀ ਜਾਂ ਨਹੀਂ ਗਈ ਸੀ। ਜਿਹੜੀ ਗੱਡੀ ਉੱਤੇ ਜੀਪੀਐਸ ਲੱਗੇ ਹੋਏ ਨੇ, ਜਿਹੜੀ ਗੱਡੀ ਉੱਥੇ ਮੌਕੇ ਤੇ ਪਾਈ ਜਾਏਗੀ, ਉਹ ਜਿਹੜੀ ਟੀਮ ਬੈਠੀ ਹੋਏਗੀ, ਜੋ ਇੰਚਾਰਜ ਹੋਏਗਾ, ਜੋ ਪੁਲਿਸ ਵਾਲੇ ਹੋਣਗੇ, ਉਹਨਾਂ ਦੀ ਸਾਰਿਆਂ ਦੀ ਇਨਕੁਆਇਰੀ ਕਰਕੇ ਫਿਰ ਅਸੀਂ ਰਿਪੋਰਟ ਫਾਈਲ ਕਰਾਂਗੇ।
ਐਕਸ਼ਨ ਹੋਏਗਾ ਜੀ?
ਬਿਲਕੁਲ ਐਕਸ਼ਨ ਹੋਏਗਾ, ਜੋ ਨਿਯਮਾਂ ਅਨੁਸਾਰ ਕਾਰਵਾਈ ਬਣਦੀ ਉਹ ਜ਼ਰੂਰ ਕੀਤੀ ਜਾਵੇਗੀ।
ਕੀ ਨਾਮ ਹੈ ਤੇ ਕਿੱਥੇ ਰਹਿੰਦੇ?
ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਸ਼ਾਸਨ ਅਤੇ ਇਲੈਕਸ਼ਨ ਕਮਿਸ਼ਨਰ ਦੇ ਵੱਲੋਂ ਤਿਆਰੀਆਂ ਦੇ ਪੂਰੇ ਦਾਅਵੇ ਕੀਤੇ ਜਾ ਰਹੇ ਨੇ ਤੇ ਸੀਸੀਟੀਵੀ ਗੱਡੀਆਂ ਵੀ ਸ਼ਹਿਰਾਂ ਦੇ ਵਿੱਚ ਚਲਦੀਆਂ ਦਿਖਾਈ ਦੇ ਰਹੀਆਂ ਨੇ, ਜਿਨ੍ਹਾਂ ਦੇ ਵੱਲੋਂ ਚੱਪੇ ਚੱਪੇ ਤੇ ਬਾਜ ਵਾਲੀ ਅੱਖ ਰੱਖੀ ਜਾ ਰਹੀ ਹੈ। ਲੇਕਿਨ ਫਿਰੋਜ਼ਪੁਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਇਲਜ਼ਾਮ ਲਗਾਏ ਗਏ ਕਿ ਵੀਆਈਪੀ ਗੱਡੀ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ। ਇੱਕ ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਕਿ ਇਸ ਗੱਡੀ ਦੇ ਰਾਹੀਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸੋ ਸੀਸੀਟੀਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਇੱਕ ਪੀੜਤ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ ਹੈ ਤੇ ਦੂਜੇ ਪਾਸੇ ਇਹਨਾਂ ਗੱਡੀਆਂ ਦੇ ਉੱਤੇ ਜਿਹੜੇ ਇਲਜ਼ਾਮ ਲਗਾਏ ਗਏ ਕਿ ਇਹਨਾਂ ਰਾਹੀਂ ਜਿਹੜੀ ਆ ਗਲਤ ਅਨਸਰਾਂ ਦੇ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਲੇਕਿਨ ਇਸ ਤੇ ਕਾਰਵਾਈ ਅਜੇ ਤੱਕ ਹੁੰਦੀ ਦਿਖਾਈ ਨਹੀਂ ਦਿੱਤੀ। ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀਆਂ ਨੇ ਮੰਨਿਆ ਕਿ ਉਹਨਾਂ ਕੋਲ ਵੀ ਇੱਕ ਸੀਸੀਟੀਵੀ ਆਈ ਹੈ ਜਿਹਦੇ ਵਿੱਚ ਇਹ ਸਾਰੀ ਘਟਨਾ ਕੈਦ ਹੋਈ ਹੈ, ਜੋ ਦਿਖ ਰਿਹਾ ਹੈ ਵੀ ਸੀਸੀਟੀਵੀ ਗੱਡੀ ਦੀ ਵ- ਦੁਰਵਰਤੋਂ ਜਿਹੜੀ ਹੋਈ ਹੈ, ਲੇਕਿਨ ਇਹ ਗੱਡੀ ਕਿਹਦੀ ਹੈ, ਕਿੱਥੋਂ ਆਈ ਹੈ, ਕਿਹਦੇ ਵੱਲੋਂ ਚਲਾਈ ਗਈ ਤੇ ਕਿਹਦੇ ਵੱਲੋਂ ਵਰਤੀ ਗਈ, ਇਹ ਜਾਂਚ ਦਾ ਵਿਸ਼ਾ ਹੈ। ਇਸ ਗੱਲ ਦੀ ਜਾਂਚ ਕਰਨ ਦੇ ਦਾਅਵੇ ਤਾਂ ਕੀਤੇ ਜਾ ਰਹੇ ਨੇ ਅਧਿਕਾਰੀਆਂ ਦੇ ਵੱਲੋਂ, ਲੇਕਿਨ ਵਾਕਈ ਇਸ ਦੀ ਜਾਂਚ ਹੋਵੇਗੀ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਕੀ ਨਾਮ ਹੈ ਤੇ ਕਿੱਥੇ ਰਹਿੰਦੇ?
ਸਰ, ਮੇਰਾ ਨਾਮ ਕਿਰਨਪ੍ਰੀਤ ਹੈ, ਮੈਂ ਹਾਊਸਿੰਗ ਬੋਰਡ ਕਲੋਨੀ ਦੋ ਸੌ ਉਨਤਾਲੀ ਨੰਬਰ 'ਚ ਰਹਿਣ ਵਾਲੀ ਹਾਂ। ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ ਜੀ ਆਪਣੀ।
ਹੂੰ ਹੂੰ
ਅਤੇ ਸਰ, ਅਸੀਂ ਮੈਂ ਹੋਲੀ ਦੇ ਦੌਰਾਨ ਆਪਣੀ ਭੈਣ ਰਾਜਿੰਦਰ ਘਰ ਗਈ ਹੋਈ ਸੀ ਛਾਉਣੀ, ਤਾਂ ਅਸੀਂ ਆਪਣੇ ਘਰ ਆ ਕੇ ਦੇਖਿਆ, ਜਦੋਂ ਅਠਾਈ ਤਰੀਕ ਨੂੰ ਅਸੀਂ ਘਰ ਆਏ ਹਾਂ ਆਪਣੇ, ਅਸੀਂ ਘਰ ਆ ਕੇ ਦੇਖਿਆ ਕਿ ਸਾਡਾ ਸਮਾਨ ਸਾਰਾ ਮਤਲਬ ਫਰੋਲਾ ਫਰੋਲੀ ਹੋਈ ਹੋਈ ਸੀ।
ਹੂੰ
ਅਸੀਂ ਦੇਖਿਆ ਸਾਡੀ ਅਲਮਾਰੀ ਸਾਰੀ ਖੁੱਲ੍ਹੀ ਹੋਈ ਸੀ, ਟੁੱਟ ਭੱਜ ਹੋਈ ਹੋਈ ਸੀ। ਅਸੀਂ ਇੱਧਰ ਦੇਖਿਆ ਕਿਚਨ 'ਚ, ਕਿਚਨ 'ਚ ਸਿਲੰਡਰ ਚੱਕਿਆ ਹੋਇਆ ਸੀ, ਹੈ ਨਹੀਂ ਸੀ। ਫਿਰ ਅਸੀਂ ਦੂਸਰੇ ਕਮਰੇ 'ਚ ਦੇਖਿਆ, ਉੱਧਰ ਐਲ ਸੀ ਡੀ ਹੈ ਨਹੀਂ ਸੀ ਸਾਡੇ।
ਹੂੰ ਹੂੰ
ਅਤੇ ਸਰ, ਇੱਦਾਂ ਮਤਲਬ ਅਸੀਂ ਦੇਖਿਆ ਵੀ ਸਾਡੇ ਘਰ ਚੋਰੀ ਹੋ ਗਈ ਆ। ਅਸੀਂ ਸੀ ਸੀ ਟੀ ਵੀ ਕੈਮਰੇ 'ਚ ਸਾਨੂੰ ਪਤਾ ਲੱਗਾ ਵੀ ਇਹ ਇੱਕ ਵੀ ਆਈ ਪੀ ਗੱਡੀ ਹੈ, ਜੋ ਗੱਡੀ ਦੇ ਨਾਲ ਨਾਲ ਚੋਰ ਆਉਂਦਾ ਪਿਆ। ਉਹ ਬੰਦੇ ਨੇ ਮਤਲਬ ਕਿ ਆਇਆ ਅਤੇ ਗੱਡੀ ਬਾਹਰ ਖੜ੍ਹੀ ਹੋਈ ਸੀ ਪਹਿਲੇ ਅਤੇ ਸੀ ਸੀ ਟੀ ਵੀ ਕੈਮਰੇ ਦੌਰਾਨ, ਅਤੇ ਉਹ ਚੋਰ ਨੇ ਐਂਟਰ ਕੀਤਾ ਸਾਡਾ ਕੁ ਪਹਿਲਾਂ ਕੁੰਡੀ ਤੋੜੀ ਆ, ਤਾਲਾ ਨਹੀਂ ਟੁੱਟਾ, ਪਹਿਲਾਂ ਕੁੰਡੀ ਤੋੜੀ ਆ। ਕੁੰਡੀ ਤੋੜ ਕੇ ਬਾਹਰ ਪਤਾ ਨਹੀਂ ਹੁਣ ਕੋਈ ਖੜ੍ਹਾ ਸੀ ਕਿ ਨਹੀਂ ਖੜ੍ਹਾ ਸੀ। ਸਾਨੂੰ ਇੱਥੋਂ ਤੱਕ ਪਤਾ ਹੈ ਸੀ ਸੀ ਟੀ ਵੀ ਕੈਮਰੇ ਮੁਤਾਬਿਕ ਕਿ ਉਹ ਚੋਰ ਮੇਰੀ ਬਾਰੀ ਪਿਛਲੀ ਕਮਰੇ ਦੀ ਉਹਦੀ ਜਿੱਧਰ ਇੱਧਰ ਦੀ ਐਲ ਸੀ ਡੀ ਗਈ ਆ, ਉਸ ਥਾਣੀ ਐਂਟਰ ਹੋਇਆ ਹੈ ਅਤੇ ਉਸ ਥਾਣੀ ਸਾਰਾ ਸਮਾਨ ਗਿਆ ਹੈ ਅਤੇ ਉਸ ਤੋਂ ਬਾਅਦ ਗੱਡੀ ਵਿੱਚ ਰੱਖਿਆ ਗਿਆ ਹੈ ਅਤੇ ਉਹ ਫਿਰ ਚਲੇ ਜਾਂਦੇ ਸਮਾਨ ਲੈ ਕੇ।
ਤੇ ਤੁਸੀਂ ਕੋਈ ਇਹਨਾਂ ਦਿੰਦੇ ਪੁਲਿਸ ਨੂੰ ਇਹਦੀ ਕੋਈ?
ਹਾਂਜੀ, ਪੁਲਿਸ ਨੂੰ ਦੱਸਿਆ ਹੋਇਆ, ਅਸੀਂ ਵਾਰ-ਵਾਰ ਗਏ ਹਾਂ ਪਰ ਕੋਈ ਨਹੀਂ।
ਅੱ- ਕਿਹੜੇ ਥਾਣੇ ਨੇ ਇਤਲਾਹ ਦਿੱਤੀ ਜੀ?
ਸਿਟੀ ਥਾਣੇ ਦਿੱਤੀ ਹੋਈ ਹੈ।
ਉਹ ਕਾਰਵਾਈ ਹੁਣ ਕਿਸ ਤਰ੍ਹਾਂ ਚੋਰਾਂ ਦੇ ਨਿਸ਼ਾਨ ਕੱਸਿਆ ਜਾਏਗਾ ਸ਼ਿਕੰਜਾ?
ਕੋਈ ਨਹੀਂ ਕਰ ਰਿਹਾ ਕੁਛ ਵੀ। ਅਸ ਹਾਂਜੀ,
ਪੁਲਿਸ ਵੱਲੋਂ ਕਿੱਦਾਂ ਚੋਰਾਂ ਦੇ ਸ਼ਿਕੰਜਾ ਕੱਸਿਆ ਜਾਏਗਾ ਚੋਰੀ ਦੀਆਂ ਵਾਰਦਾਤਾਂ ਨੂੰ?
ਸ਼ਿਕੰਜਾ ਤਾਂ ਸਰ ਕੱਸਿਆ ਜਾਊਗਾ, ਉਹਨਾਂ ਨੂੰ ਪੜਤਾਲ ਕੀਤੀ ਜਾਵੇ ਉਹਨਾਂ ਦੀ।
ਹੂੰ ਅਜੇ ਤੱਕ ਪੁਲਿਸ ਨੇ ਪੜਤਾਲ ਨਹੀਂ ਕੀਤੀ?
ਨਾ, ਕੋਈ ਪੜਤਾਲ ਨਹੀਂ। ਦਸ ਦਿਨ ਹੋ ਗਏ ਅੱਜ ਸਰ, ਦਸ ਬਾਰਾਂ ਦਿਨ ਹੋ ਗਏ।
ਕਿਸ ਤਰ੍ਹਾਂ ਦੀ ਹੁਣ ਵਾਰਦਾਤਾਂ ਰੋਜ਼ ਦੇਖਦੇ ਹਾਂ ਵੀ ਇਸ ਤਰ੍ਹਾਂ ਵਾਰਦਾਤ?
ਹਾਂਜੀ, ਰੋਜ਼ ਵਾਰਦਾਤਾਂ ਹੋਣ ਹੋ ਹੀ ਜਾਂਦੀਆਂ ਨੇ ਕੋਈ ਨਾ ਕੋਈ। ਸਾਡੇ ਅੱਜ ਸਾਡੇ ਹੋ ਗਈ ਤੇ ਸਾਨੂੰ ਵੀ ਇਤਲਾਹ ਹੋ ਗਈ ਸਾਡੇ ਘਰ ਵਿੱਚ ਚੋ
ਹੂੰ ਕਿੰਨੇ ਕੁ ਦਾ ਸਮਾਨ ਲੈ ਗਏ ਨੇ ਤੁਹਾਡਾ ਘੱਟੋ?
ਤੀਹ ਹਜ਼ਾਰ ਦਾ ਸਮਾਨ ਲੈ ਗਏ ਨੇ ਸਰ ਸਾਡਾ।
ਤੀਹ ਕੁ ਹਜ਼ਾਰ ਦਾ ਹੈਗਾ।
ਹਾਂਜੀ, ਤੀਹ ਹਜ਼ਾਰ ਦਾ ਨੁਕਸਾਨ ਕਰ ਗਏ ਨੇ ਸਾਡਾ।
ਤੇ ਪੁਲਿਸ ਵੱਲੋਂ ਇਹ ਫੜਿਆ ਨਹੀਂ ਜਾਂਦੇ?
ਕੋਈ ਨਹੀਂ ਸਰ ਫੜਿਆ ਗਿਆ, ਕੋਈ ਕਾਰਵਾਈ ਨਹੀਂ ਕਰ ਰਹੇ, ਨਾ ਫੜ ਰਹੇ ਨੇ। ਵਾਰ-ਵਾਰ ਜਾਣ 'ਤੇ ਵੀ ਕੋਈ ਨਹੀਂ ਕਰ ਰਿਹਾ ਕੋਈ ਵੀ ਛਾਣਬੀਨ ਵੀ ਵੀ ਆਈ ਪੀ ਗੱਡੀ ਆਈ ਹੈ, ਦੱਸੋ ਉਹਦੇ ਵਿੱਚ ਚੋਰੀ ਹੋਈ ਆ।
ਹੂੰ ਬਾਹਰ ਖੜੀ ਰਹਿੰਦੀ ਗੱਡੀ।
ਅਸੀਂ ਕਲਿੱਪ, ਵੀਡੀਓ ਕਲਿੱਪ ਵੀ ਦੇ ਗਏ ਹਾਂ, ਦੇ ਦਿੱਤੀ ਉਹਨਾਂ ਨੂੰ।
ਹੂੰ ਹੂੰ
ਹਾਂਜੀ, ਵੀਡੀਓ ਕਲਿੱਪ ਦਿੱਤੀ ਆ ਵੀ ਆਹ ਗੱਡੀ ਆ ਜਾਂ ਆਹ ਗੱਡੀ 'ਚ ਆਏ ਸੀਗੇ ਬੰਦੇ, ਆਹ ਸਾਡੀ ਚੋਰੀ ਕਰਕੇ ਲੈ ਗਏ ਨੇ।
ਹੂੰ ਹੂੰ
ਕੋਈ ਨਹੀਂ, ਨਾ ਕੋਈ ਟਰੇਸ ਨਹੀਂ ਕੀਤਾ, ਨਾ ਗੱਡੀ ਦਾ ਪਤਾ ਲਵਾਇਆ, ਨਾ ਚੋਰਾਂ ਦਾ ਪਤਾ ਲਵਾਇਆ।
ਟਰੇਸ ਨਹੀਂ ਕੀਤੇ ਗਏ? ਹੁਣ ਮੰਗ ਕੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਬਣਦੀ ਕਾਰਵਾਈ ਕੀਤੀ ਜਾਵੇ ਇਹਨਾਂ 'ਤੇ।
ਗੱਡੀਆਂ ਚਲਾਈਆਂ, ਉਹਨਾਂ ਦਾ ਅਸਲ 'ਚ ਪਰਪਸ ਹੈ ਕੀ ਹੈ?
ਦੇਖੋ, ਜਿਹੜੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹਦਾਇਤਾਂ ਅਨੁਸਾਰ ਪ੍ਰਤੀ ਚੋਣ ਹਲਕਾ ਸਾਡੀ ਤਿੰਨ ਗੱਡੀਆਂ ਐਫ ਐਸ ਟੀ ਚੱਲਦੀਆਂ ਪਈਆਂ ਨੇ। ਜਦੋਂ ਵੀ ਸਾਨੂੰ ਕੋਈ ਕਿਸੇ ਕਿਸੇ ਦੀ ਕੰਪਲੇਂਟ ਮਿਲਦੀ ਹੈ ਤੇ ਜੋ ਗੱਡੀਆਂ ਨੇ ਇਹ ਚੌਵੀ ਆਵਰ ਚੱਲਦੀਆਂ ਨੇ, ਬਕਾਇਦਾ ਜੀ ਪੀ ਐਸ ਫਿਟਡ ਗੱਡੀਆਂ ਨੇ ਔਰ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਇਹ ਚੱਲ ਰਹੀਆਂ ਨੇ ਔਰ ਉਹਨਾਂ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇੱਕ ਵੀਡੀਓ ਸਾਹਮਣੇ ਆਈ ਹੈ ਜਿਹੜੇ ਸਾਫ਼ ਨਜ਼ਰ ਆਉਂਦਾ ਪਿਆ ਵੀ ਲੋਕਾਂ ਦੇ ਘਰੋਂ ਸਮਾਨ ਜਿਹੜਾ ਵੀ ਲੈ ਕੇ ਆਉਂਦੇ ਨੇ, ਉਸ ਗੱਡੀ 'ਚ ਰੱਖਦੇ ਨੇ, ਗੱਡੀ ਤੋਂ ਉਤਾਰਦੇ ਪਏ, ਚਾਹੇ ਭਾਵੇਂ ਸਿਲੰਡਰ ਹੈ ਜਾਂ ਕੋਈ ਹੋਰ ਵੀ ਸਮਾਨ ਹੈ। ਸਰ, ਲੱਗਦਾ ਨਹੀਂ ਵੀ ਲੋਕਾਂ ਦੇ ਘਰਾਂ 'ਚ ਵੀ ਇਹ ਸਫਾਈ ਜਿਹੜੀ ਕੀਤੀ ਜਾ ਰਹੀ ਹੈ ਵੀ ਇਹ- ਇਸੇ ਆਧਾਰ ਤੇ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਥੋੜ੍ਹੀ ਦੇਰ ਪਹਿਲਾਂ ਹੀ ਮੇਰੇ ਕੋਲ ਹਲੇ ਇੱਕ ਵੀਡੀਓ ਪਹੁੰਚੀ ਹੈ ਔਰ ਇਸ ਬਾਰੇ ਮੈਂ ਆਪਣੇ ਜਿਹੜੇ ਉੱਚ ਅਧਿਕਾਰੀਆਂ ਦੇ ਨੋਟਿਸ ਵਿੱਚ ਲਿਆਂਦਾ, ਲੇਕਿਨ ਹਲੇ ਤੱਕ ਇਹ ਸ਼ੋਰ ਨਹੀਂ ਹੈ ਕਿ ਉਹ ਗੱਡੀ ਕਿਸ ਤਰ੍ਹਾਂ ਦੀ ਹੈ ਔਰ ਆਪਣਾ ਕੈਮਰਾ ਜ਼ਰੂਰ ਲੱਗਾ ਗੱਡੀ ਦਾ, ਜੋ ਮੈਂ ਦੇਖੀ ਵੀਡੀਓ, ਔਰ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ ਕਿ ਉਹ ਗੱਡੀ ਜੇ ਇਲੈਕਸ਼ਨ ਦੀ ਗੱਡੀ ਹੈ ਤੇ ਉੱਥੇ ਵਿੱਚ ਕੌਣ ਲੈ ਕੇ ਗਿਆ ਸੀ, ਉਹ ਕਿਸ ਤਰ੍ਹਾਂ ਗੱਡੀ ਪਹੁੰਚੀ, ਕਿਉਂਕਿ ਜੋ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਉਸ ਗੱਡੀ ਦੇ ਵਿੱਚ ਇੱਕ ਡਿਊਟੀ ਮੈਜਿਸਟ੍ਰੇਟ ਔਰ ਪਲੱਸ ਸਾਡੇ ਜੋ ਪੁਲਿਸ ਮੁਲਾਜ਼ਮ ਹੁੰਦੇ ਨੇ, ਤੋਂ ਇੱਕ ਜਾਂਚ ਦਾ ਵਿਸ਼ਾ ਔਰ ਇਹਦੀ ਜਾਂਚ ਕੀਤੀ ਜਾ ਰਹੀ ਹੈ ਔਰ ਇਹ ਬਹੁਤ ਹੀ ਜਲਦੀ ਜੋ ਵੀ ਕ- ਲੋੜੀਂਦੀ ਕਾਰਵਾਈ ਹੈਗੀ ਉਹ ਕੀਤੀ ਜਾਏਗੀ।
ਸਰ, ਰਾਤ ਦਾ ਸਮਾਂ ਹੈ, ਇਹ ਨਹੀਂ ਇਹ ਪੂਰੀ ਰਾਤ ਹੀ ਸਰ ਇਹ ਜਿਹੜੀ ਗੱਡੀਆਂ ਚੱਲਦੀਆਂ?
ਜੀ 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 ਬਿਲਕੁਲ ਜੀ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਜੋ ਗੱਡੀਆਂ ਨੇ ਚੌਵੀ ਆਵਰ ਚੱਲਦੀਆਂ ਨੇ, ਕਿਉਂਕਿ ਸਾਡੇ ਕੋਲ ਜੋ ਸੀ ਵਿਜਿਲ ਜਿਹੜਾ ਸਾਡਾ ਐਪ ਚੱਲਦਾ ਪਿਆ, ਉਸ ਦੌਰਾਨ ਜਦੋਂ ਵੀ ਕੋਈ ਸਾਡੇ ਕੋਲ ਸ਼ਿਕਾਇਤ ਮਿਲਦੀ ਹੈ ਤੇ ਉਹਦਾ ਜੋ ਨਿਪਟਾਰਾ ਹੈ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਉਹ ਸਾਡਾ ਸੌ ਮਿੰਟਾਂ 'ਚ ਕੀਤਾ ਜਾਂਦਾ ਹੈ। ਇਸ ਲਈ ਜੋ ਗੱਡੀਆਂ ਇਹ ਚੌਵੀ ਆਵਰ ਚੱਲਦੀਆਂ ਰਹਿੰਦੀਆਂ।
ਸਰ, ਠੇਕੇਦਾਰ ਤੋਂ ਪੁੱਛਗਿੱਛ ਹੋਏਗੀ ਜਾਂ ਕਿਹਨਾਂ ਨੂੰ ਪੁੱਛਗਿੱਛ ਹੋਏਗੀ?
ਇਹ ਦੇਖੋ, ਸਾਡੇ ਕੋਲ ਅਹ, ਮੈਂ ਜੋ ਅਸੀਂ ਅਹ, ਪੜਤਾਲ ਕਰਾ ਰਹੇ ਹਾਂ, ਜੋ ਗੱਡੀ ਅਸੀਂ ਇਹ ਦੇਖ ਰਹੇ ਹਾਂ ਵੀ ਗੱਡੀ ਸਾਡੀ ਉੱਥੇ ਗਈ ਸੀ ਜਾਂ ਨਹੀਂ ਗਈ ਸੀ। ਜਿਹੜੀ ਗੱਡੀ ਉੱਥੇ ਜੀਪੀਐਸ ਲੱਗੇ ਹੋਏ ਨੇ, ਜਿਹੜੀ ਗੱਡੀ ਉੱਥੇ ਮੌਕੇ ਤੇ ਪਾਈ ਜਾਏਗੀ, ਉਹ ਜਿਹੜੀ ਟੀਮ ਬੈਠੀ ਹੋਏਗੀ, ਜੋ ਇੰਚਾਰਜ ਹੋਏਗਾ, ਜੋ ਪੁਲਿਸ ਵਾਲੇ ਹੋਣਗੇ, ਉਹਨਾਂ ਦੀ ਸਾਰਿਆਂ ਦੀ ਇਨਕੁਆਇਰੀ ਕਰਕੇ ਫਿਰ ਅਸੀਂ ਰਿਪੋਰਟ ਫਾਈਲ ਕਰਾਂਗੇ।
ਐਕਸ਼ਨ ਹੋਏਗਾ ਜੀ?
ਬਿਲਕੁਲ ਐਕਸ਼ਨ ਹੋਏਗਾ, ਜੋ ਨਿਯਮਾਂ ਅਨੁਸਾਰ ਕਾਰਵਾਈ ਬਣਦੀ ਉਹ ਜ਼ਰੂਰ ਕੀਤੀ ਜਾਵੇਗੀ।
ਕੀ ਨਾਮ ਹੈ ਤੇ ਕਿੱਥੇ ਰਹਿੰਦੇ?
ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਸ਼ਾਸਨ ਅਤੇ ਇਲੈਕਸ਼ਨ ਕਮਿਸ਼ਨਰ ਦੇ ਵੱਲੋਂ ਤਿਆਰੀਆਂ ਦੇ ਪੂਰੇ ਦਾਅਵੇ ਕੀਤੇ ਜਾ ਰਹੇ ਨੇ ਤੇ ਸੀਸੀਟੀਵੀ ਗੱਡੀਆਂ ਵੀ ਸ਼ਹਿਰਾਂ ਦੇ ਵਿੱਚ ਚਲਦੀਆਂ ਦਿਖਾਈ ਦੇ ਰਹੀਆਂ ਨੇ, ਜਿਨ੍ਹਾਂ ਦੇ ਵੱਲੋਂ ਚੱਪੇ ਚੱਪੇ ਤੇ ਬਾਜ ਵਾਲੀ ਅੱਖ ਰੱਖੀ ਜਾ ਰਹੀ ਹੈ। ਲੇਕਿਨ ਫਿਰੋਜ਼ਪੁਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਇਲਜ਼ਾਮ ਲਗਾਏ ਗਏ ਕਿ ਵੀਆਈਪੀ ਗੱਡੀ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ। ਇੱਕ ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਕਿ ਇਸ ਗੱਡੀ ਦੇ ਰਾਹੀਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸੋ ਸੀਸੀਟੀਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਇੱਕ ਪੀੜਤ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ ਹੈ ਤੇ ਦੂਜੇ ਪਾਸੇ ਇਹਨਾਂ ਗੱਡੀਆਂ ਦੇ ਉੱਤੇ ਜਿਹੜੇ ਇਲਜ਼ਾਮ ਲਗਾਏ ਗਏ ਕਿ ਇਹਨਾਂ ਰਾਹੀਂ ਜਿਹੜੀ ਆ ਗਲਤ ਅਨਸਰਾਂ ਦੇ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਲੇਕਿਨ ਇਸ ਤੇ ਕਾਰਵਾਈ ਅਜੇ ਤੱਕ ਹੁੰਦੀ ਦਿਖਾਈ ਨਹੀਂ ਦਿੱਤੀ। ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀਆਂ ਨੇ ਮੰਨਿਆ ਕਿ ਉਹਨਾਂ ਕੋਲ ਵੀ ਇੱਕ ਸੀਸੀਟੀਵੀ ਆਈ ਹੈ ਜਿਹਦੇ ਵਿੱਚ ਇਹ ਸਾਰੀ ਘਟਨਾ ਕੈਦ ਹੋਈ ਹੈ। ਜੋ ਦਿਖ ਰਿਹਾ ਹੈ ਵੀ ਸੀਸੀਟੀਵੀ ਗੱਡੀ ਦੀ ਵ- ਦੁਰਵਰਤੋਂ ਜਿਹੜੀ ਹੋਈ ਹੈ, ਲੇਕਿਨ ਇਹ ਗੱਡੀ ਕਿਹਦੀ ਹੈ, ਕਿੱਥੋਂ ਆਈ ਹੈ, ਕਿਹਦੇ ਵੱਲੋਂ ਚਲਾਈ ਗਈ ਤੇ ਕਿਹਦੇ ਵੱਲੋਂ ਵਰਤੀ ਗਈ, ਇਹ ਜਾਂਚ ਦਾ ਵਿਸ਼ਾ ਹੈ। ਇਸ ਗੱਲ ਦੀ ਜਾਂਚ ਕਰਨ ਦੇ ਦਾਅਵੇ ਤਾਂ ਕੀਤੇ ਜਾ ਰਹੇ ਨੇ ਅਧਿਕਾਰੀਆਂ ਦੇ ਵੱਲੋਂ, ਲੇਕਿਨ ਵਾਕਈ ਇਸ ਦੀ ਜਾਂਚ ਹੋਵੇਗੀ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਕੀ ਨਾਮ ਹੈ ਤੇ ਕਿੱਥੇ ਰਹਿੰਦੇ?
ਸਰ, ਮੇਰਾ ਨਾਮ ਕਿਰਨਪ੍ਰੀਤ ਹੈ। ਮੈਂ ਹਾਊਸਿੰਗ ਬੋਰਡ ਕਲੋਨੀ ਦੋ ਸੌ ਉਨਤਾਲੀ ਨੰਬਰ 'ਚ ਰਹਿਣ ਵਾਲੀ ਹਾਂ। ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ ਜੀ ਆਪਣੀ।
ਹੂੰ ਹੂੰ
ਤੇ ਸਰ, ਅਸੀਂ ਮੈਂ ਹੋਲੀ ਦੇ ਦੌਰਾਨ ਆਪਣੀ ਭੈਣ ਰਾਜਿੰਦਰ ਘਰ ਗਈ ਹੋਈ ਸੀ ਛਾਉਣੀ, ਤਾਂ ਅਸੀਂ ਆਪਣੇ ਘਰ ਆ ਕੇ ਦੇਖਿਆ, ਜਦੋਂ ਅਠਾਈ ਤਰੀਕ ਨੂੰ ਅਸੀਂ ਘਰ ਆਏ ਹਾਂ ਆਪਣੇ, ਅਸੀਂ ਘਰ ਆ ਕੇ ਦੇਖਿਆ ਕਿ ਸਾਡਾ ਸਮਾਨ ਸਾਰਾ ਮਤਲਬ ਫਰੋਲਾ ਫਰੋਲੀ ਹੋਈ ਹੋਈ ਸੀ।
ਹੂੰ
ਅਸੀਂ ਦੇਖਿਆ ਸਾਡੀ ਅਲਮਾਰੀ ਸਾਰੀ ਖੁੱਲ੍ਹੀ ਹੋਈ ਸੀ, ਟੁੱਟ ਭੱਜ ਹੋਈ ਹੋਈ ਸੀ। ਅਸੀਂ ਇੱਧਰ ਦੇਖਿਆ ਕਿਚਨ 'ਚ, ਕਿਚਨ 'ਚ ਸਿਲੰਡਰ ਚੱਕਿਆ ਹੋਇਆ ਸੀ, ਹੈ ਨਹੀਂ ਸੀ। ਫਿਰ ਅਸੀਂ ਦੂਸਰੇ ਕਮਰੇ 'ਚ ਦੇਖਿਆ, ਉੱਧਰ ਐਲ ਸੀ ਡੀ ਹੈ ਨਹੀਂ ਸੀ ਸਾਡੇ।
ਤੇ ਸਰ ਇੱਦਾਂ ਮਤਲਬ ਅਸੀਂ ਦੇਖਿਆ ਵੀ ਸਾਡੇ ਘਰੇ ਚੋਰੀ ਹੋ ਗਈ ਆ ਤੇ ਅਸੀਂ ਸੀਸੀਟੀਵੀ ਕੈਮਰੇ 'ਚ ਸਾਨੂੰ ਪਤਾ ਲੱਗਾ ਵੀ ਇਹ ਇੱਕ ਵੀਆਈਪੀ ਗੱਡੀ ਹੈ, ਜੋ ਗੱਡੀ ਦੇ ਨਾਲ ਨਾਲ ਚੋਰ ਆਉਂਦਾ ਪਿਆ ਹੈ। ਉਹ ਬੰਦੇ ਨੇ ਮਤਲਬ ਕਿ ਆਇਆ ਤੇ ਗੱਡੀ ਬਾਹਰ ਖੜੀ ਹੋਈ ਸੀ ਪਹਿਲੇ ਤੇ ਸੀਸੀਟੀਵੀ ਕੈਮਰੇ ਦੌਰਾਨ, ਤੇ ਉਹ ਚੋਰ ਨੇ ਐਂਟਰ ਕੀਤਾ ਸਾਡਾ। ਕੁ ਪਹਿਲਾਂ ਕੁੰਡੀ ਤੋੜੀ ਆ, ਤਾਲਾ ਨਹੀਂ ਟੁੱਟਾ, ਪਹਿਲਾਂ ਕੁੰਡੀ ਤੋੜੀ ਆ। ਕੁੰਡੀ ਤੋੜ ਕੇ ਬਾਹਰ ਪਤਾ ਨਹੀਂ ਹੁਣ ਕੋਈ ਖੜਾ ਸੀ ਕਿ ਨਹੀਂ ਖੜਾ ਸੀ। ਸਾਨੂੰ ਇੱਥੋਂ ਤੱਕ ਪਤਾ ਹੈ ਸੀਸੀਟੀਵੀ ਕੈਮਰੇ ਮੁਤਾਬਿਕ ਕਿ ਉਹ ਚੋਰ ਮੇਰੀ ਬਾਰੀ ਪਿਛਲੀ ਕਮਰੇ ਦੀ ਉਹਦੀ ਜਿੱਧਰ ਇੱਧਰ ਦੀ ਐਲ ਸੀ ਡੀ ਗਈ ਆ, ਉਸ ਥਾਣੀ ਐਂਟਰ ਹੋਇਆ ਹੈ ਤੇ ਉਸ ਥਾਣੀ ਸਾਰਾ ਸਮਾਨ ਗਿਆ ਹੈ ਤੇ ਉਸ ਤੋਂ ਬਾਅਦ ਗੱਡੀ ਵਿੱਚ ਰੱਖਿਆ ਗਿਆ ਹੈ ਤੇ ਉਹ ਫਿਰ ਚਲੇ ਜਾਂਦੇ ਸਮਾਨ ਲੈ ਕੇ।
ਤੇ ਤੁਸੀਂ ਕੋਈ ਇਹਨਾਂ ਦਿੰਦੇ ਪੁਲਿਸ ਨੂੰ ਇਹਦੀ ਕੋਈ?
ਹਾਂਜੀ, ਪੁਲਿਸ ਨੂੰ ਦੱਸਿਆ ਹੋਇਆ, ਅਸੀਂ ਵਾਰ-ਵਾਰ ਗਏ ਆ, ਪਰ ਕੋਈ ਨਹੀਂ।
ਕਿਹੜੇ ਥਾਣੇ ਨੇ ਇਤਲਾਹ ਦਿੱਤੀ ਜੀ?
ਸਿਟੀ ਥਾਣੇ ਦਿੱਤੀ ਹੋਈ ਹੈ।
ਉਹ ਕਾਰਵਾਈ ਕਿਸ ਤਰ੍ਹਾਂ ਚੋਰਾਂ ਦੇ ਨਿਸ਼ਾਨ ਕੱਸਿਆ ਜਾਏਗਾ ਸ਼ਿਕੰਜਾ?
ਕੋਈ ਨਹੀਂ ਕਰ ਰਿਹਾ ਕੁਛ ਵੀ। ਅਸ- ਹਾਂਜੀ,
ਪੁਲਿਸ ਵੱਲੋਂ ਕਿੱਦਾਂ ਚੋਰਾਂ ਦੇ ਸ਼ਿਕੰਜਾ ਕੱਸਿਆ ਜਾਏਗਾ ਚੋਰੀ ਦੀਆਂ ਵਾਰਦਾਤਾਂ ਨੂੰ?
ਸ਼ਿਕੰਜਾ ਤਾਂ ਸਰ ਕੱਸਿਆ ਜਾਊਗਾ, ਉਹਨਾਂ ਨੂੰ ਪੜਤਾਲ ਕੀਤੀ ਜਾਵੇ ਉਹਨਾਂ ਦੀ।
ਹੂੰ। ਅਜੇ ਤੱਕ ਪੁਲਿਸ ਨੇ ਪੜਤਾਲ ਨਹੀਂ ਕੀਤੀ?
ਨਾ, ਕੋਈ ਪੜਤਾਲ ਨਹੀਂ। ਦਸ ਦਿਨ ਹੋ ਗਏ ਅੱਜ ਸਰ, ਦਸ ਬਾਰਾਂ ਦਿਨ ਹੋ ਗਏ।
ਕਿਸ ਤਰ੍ਹਾਂ ਦੀ ਹੁਣ ਵਾਰਦਾਤਾਂ ਰੋਜ਼ ਦੇਖਦੇ ਆ ਵੀ ਇਸ ਤਰ੍ਹਾਂ ਵਾਰਦਾਤ?
ਹਾਂਜੀ, ਰੋਜ਼ ਵਾਰਦਾਤਾਂ ਹੋਣ ਜੀ ਹੋਈ ਜਾਂਦੀਆਂ ਨੇ ਕੋਈ ਨਾ ਕੋਈ। ਸਾਡੇ ਅੱਜ ਸਾਡੇ ਹੋ ਗਈ ਤੇ ਸਾਨੂੰ ਵੀ ਇਤਲਾਹ ਹੋ ਗਈ ਸਾਡੇ ਘਰ ਵਿੱਚ ਚੋ
ਹੂੰ। ਕਿੰਨੇ ਕੁ ਦਾ ਸਮਾਨ ਲੈ ਗਏ ਨੇ ਤੁਹਾਡਾ ਘੱਟੋ?
ਤੀਹ ਹਜ਼ਾਰ ਦਾ ਸਮਾਨ ਲੈ ਗਏ ਨੇ ਸਰ ਸਾਡਾ।
ਤੀਹ ਕੁ ਹਜ਼ਾਰ ਦਾ ਹੈਗਾ।
ਹਾਂਜੀ, ਤੀਹ ਹਜ਼ਾਰ ਦਾ ਨੁਕਸਾਨ ਕਰ ਗਏ ਨੇ ਸਾਡਾ।
ਤੇ ਪੁਲਿਸ ਵੱਲੋਂ ਇਹ ਫੜਿਆ ਨਹੀਂ ਜਾਂਦਾ?
ਕੋਈ ਨਹੀਂ ਸਰ ਫੜਿਆ ਗਿਆ, ਕੋਈ ਕਾਰਵਾਈ ਨਹੀਂ ਕਰ ਰਹੇ, ਨਾ ਫੜ ਰਹੇ ਨੇ। ਵਾਰ-ਵਾਰ ਜਾਣ ਤੇ ਵੀ ਕੋਈ ਨਹੀਂ ਕਰ ਰਿਹਾ ਕੋਈ ਵੀ ਛਾਣਬੀਨ ਵੀ ਵੀਆਈਪੀ ਗੱਡੀ ਆਈ ਹੈ, ਦੱਸੋ ਉਹਦੇ ਵਿੱਚ ਚੋਰੀ ਹੋਈ ਆ।
ਹੂੰ। ਬਾਹਰ ਖੜੀ ਰਹਿੰਦੀ ਗੱਡੀ।
ਅਸੀਂ ਕਲਿੱਪ, ਵੀਡੀਓ ਕਲਿੱਪ ਵੀ ਦੇ ਗਏ ਹਾਂ, ਦੇ ਦਿੱਤੀ ਉਹਨਾਂ ਨੂੰ।
ਹੂੰ ਹੂੰ।
ਹਾਂਜੀ, ਵੀਡੀਓ ਕਲਿੱਪ ਦਿੱਤੀ ਆ ਵੀ ਆਹ ਗੱਡੀ ਆ ਜਾਂ ਆਹ ਗੱਡੀ 'ਚ ਆਏ ਸੀਗੇ ਬੰਦੇ, ਆਹ ਸਾਡੀ ਚੋਰੀ ਕਰਕੇ ਲੈ ਗਏ ਨੇ।
ਹੂੰ ਹੂੰ।
ਕੋਈ ਨਹੀਂ ਨਾ ਕੋਈ ਟਰੇਸ ਨਹੀਂ ਕੀਤਾ, ਨਾ ਗੱਡੀ ਦਾ ਪਤਾ ਲਵਾਇਆ, ਨਾ ਚੋਰਾਂ ਦਾ ਪਤਾ ਲਵਾਇਆ।
ਟਰੇਸ ਨਹੀਂ ਕੀਤੇ ਗਏ? ਹੁਣ ਮੰਗ ਕੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਬਣਦੀ ਕਾਰਵਾਈ ਕੀਤੀ ਜਾਵੇ ਇਹਨਾਂ ਤੇ।
ਗੱਡੀਆਂ ਚਲਾਈਆਂ, ਉਹਨਾਂ ਦਾ ਅਸਲ 'ਚ ਪਰਪਸ ਹੈ ਕੀ ਹੈ?
ਦੇਖੋ, ਜਿਹੜੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹਦਾਇਤਾਂ ਅਨੁਸਾਰ ਪ੍ਰਤੀ ਚੋਣ ਹਲਕਾ ਸਾਡੀ ਤਿੰਨ ਗੱਡੀਆਂ ਐਫ ਐਸ ਟੀ ਚੱਲਦੀਆਂ ਪਈਆਂ ਨੇ। ਜਦੋਂ ਵੀ ਸਾਨੂੰ ਕੋਈ ਕਿਸੇ ਕਿਸੇ ਦੀ ਕੰਪਲੇਂਟ ਮਿਲਦੀ ਹੈ ਤੇ ਜੋ ਗੱਡੀਆਂ ਨੇ ਇਹ ਚੌਵੀ ਆਵਰ ਚੱਲਦੀਆਂ ਨੇ, ਬਕਾਇਦਾ ਜੀ ਪੀ ਐਸ ਫਿਟਡ ਗੱਡੀਆਂ ਨੇ ਔਰ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਇਹ ਚੱਲਦੀਆਂ ਨੇ ਔਰ ਉਹਨਾਂ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇੱਕ ਵੀਡੀਓ ਸਾਹਮਣੇ ਆਈ ਹੈ ਜਿਹੜੇ ਸਾਫ਼ ਨਜ਼ਰ ਆਉਂਦਾ ਪਿਆ ਵੀ ਲੋਕਾਂ ਦੇ ਘਰੋਂ ਸਮਾਨ ਜਿਹੜਾ ਵੀ ਲੈ ਕੇ ਆਉਂਦੇ ਨੇ, ਉਸ ਗੱਡੀ 'ਚ ਰੱਖਦੇ ਨੇ, ਗੱਡੀ ਤੋਂ ਉਤਾਰਦੇ ਪਏ, ਚਾਹੇ ਭਾਵੇਂ ਸਿਲੰਡਰ ਹੈ ਜਾਂ ਕੋਈ ਹੋਰ ਵੀ ਸਮਾਨ ਹੈ। ਸਰ, ਲੱਗਦਾ ਨਹੀਂ ਵੀ ਲੋਕਾਂ ਦੇ ਘਰਾਂ 'ਚ ਵੀ ਇਹ ਸਫਾਈ ਜਿਹੜੀ ਕੀਤੀ ਜਾ ਰਹੀ ਹੈ ਵੀ ਇਸੇ ਆਧਾਰ ਤੇ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਥੋੜ੍ਹੀ ਦੇਰ ਪਹਿਲਾਂ ਹੀ ਮੇਰੇ ਕੋਲ ਹਲੇ ਇੱਕ ਵੀਡੀਓ ਪਹੁੰਚੀ ਹੈ ਔਰ ਇਸ ਬਾਰੇ ਮੈਂ ਆਪਣੇ ਜਿਹੜੇ ਉੱਚ ਅਧਿਕਾਰੀਆਂ ਦੇ ਨੋਟਿਸ ਵਿੱਚ ਲਿਆਂਦਾ, ਲੇਕਿਨ ਹਲੇ ਤੱਕ ਇਹ ਸ਼ੋਰ ਨਹੀਂ ਹੈ ਕਿ ਉਹ ਗੱਡੀ ਕਿਸ ਤਰ੍ਹਾਂ ਦੀ ਹੈ ਔਰ ਆਪਣਾ ਕੈਮਰਾ ਜ਼ਰੂਰ ਲੱਗਾ ਗੱਡੀ ਤੇ ਜੋ ਮੈਂ ਦੇਖੀ ਵੀਡੀਓ, ਔਰ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ ਕਿ ਉਹ ਗੱਡੀ ਜੇ ਇਲੈਕਸ਼ਨ ਦੀ ਗੱਡੀ ਹੈ ਤੇ ਉੱਥੇ ਵਿੱਚ ਕੌਣ ਲੈ ਕੇ ਗਿਆ ਸੀ ਔਰ ਕਿਸ ਤਰ੍ਹਾਂ ਗੱਡੀ ਪਹੁੰਚੀ, ਕਿਉਂਕਿ ਜੋ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਉਸ ਗੱਡੀ ਦੇ ਵਿੱਚ ਇੱਕ ਡਿਊਟੀ ਮੈਜਿਸਟ੍ਰੇਟ ਔਰ ਪਲੱਸ ਸਾਡੇ ਜੋ ਪੁਲਿਸ ਮੁਲਾਜ਼ਮ ਹੁੰਦੇ ਨੇ, ਤੋਂ ਇੱਕ ਜਾਂਚ ਦਾ ਵਿਸ਼ਾ ਔਰ ਇਹਦੀ ਜਾਂਚ ਕੀਤੀ ਜਾ ਰਹੀ ਹੈ ਔਰ ਇਹ ਬਹੁਤ ਹੀ ਜਲਦੀ ਜੋ ਵੀ ਲੋੜੀਂਦੀ ਕਾਰਵਾਈ ਹੈਗੀ ਉਹ ਕੀਤੀ ਜਾਏਗੀ।
ਸਰ, ਰਾਤ ਦਾ ਸਮਾਂ ਹੈ, ਇਹ ਨਹੀਂ ਇਹ ਪੂਰੀ ਰਾਤ ਹੀ ਸਰ ਇਹ ਜਿਹੜੀ ਗੱਡੀਆਂ ਚੱਲਦੀਆਂ?
ਜੀ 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 ਬਿਲਕੁਲ ਜੀ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਜੋ ਗੱਡੀਆਂ ਨੇ ਚੌਵੀ ਆਵਰ ਚੱਲਦੀਆਂ ਨੇ, ਕਿਉਂਕਿ ਸਾਡੇ ਕੋਲ ਜੋ ਸੀ ਵਿਜੀਲ ਜਿਹੜਾ ਸਾਡਾ ਐਪ ਚੱਲਦਾ ਪਿਆ, ਉਸ ਦੌਰਾਨ ਜਦੋਂ ਵੀ ਕੋਈ ਸਾਡੇ ਕੋਲ ਸ਼ਿਕਾਇਤ ਮਿਲਦੀ ਹੈ ਤੇ ਉਹਦਾ ਜੋ ਨਿਪਟਾਰਾ ਹੈ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਉਹ ਸਾਡਾ ਸੌ ਮਿੰਟਾਂ 'ਚ ਕੀਤਾ ਜਾਂਦਾ। ਇਸ ਲਈ ਜੋ ਗੱਡੀਆਂ ਇਹ ਚੌਵੀ ਆਵਰ ਚੱਲਦੀਆਂ ਰਹਿੰਦੀਆਂ।
ਸਰ, ਠੇਕੇਦਾਰ ਨੂੰ ਪੁੱਛਗਿੱਛ ਹੋਏਗੀ ਜਾਂ ਕਿਹਨਾਂ ਨੂੰ ਪੁੱਛਗਿੱਛ ਹੋਏਗੀ?
ਇਹ ਦੇਖੋ, ਸਾਡੇ ਕੋਲ ਮੈਂ ਜੋ ਅਸੀਂ ਅ, ਪੜਤਾਲ ਕਰਾ ਰਹੇ ਹਾਂ, ਜੋ ਗੱਡੀ ਅਸੀਂ ਇਹ ਦੇਖ ਰਹੇ ਹਾਂ ਵੀ ਗੱਡੀ ਸਾਡੀ ਉੱਥੇ ਗਈ ਸੀ ਜਾਂ ਨਹੀਂ ਗਈ ਸੀ। ਜਿਹੜੀ ਗੱਡੀ ਉੱਥੇ ਜੀਪੀਐਸ ਲੱਗੇ ਹੋਏ ਨੇ, ਜਿਹੜੀ ਗੱਡੀ ਉੱਥੇ ਮੌਕੇ ਤੇ ਪਾਈ ਜਾਏਗੀ, ਉਹ ਜਿਹੜੀ ਟੀਮ ਬੈਠੀ ਹੋਏਗੀ, ਜੋ ਇੰਚਾਰਜ ਹੋਏਗਾ, ਜੋ ਪੁਲਿਸ ਵਾਲੇ ਹੋਣਗੇ, ਉਹਨਾਂ ਦੀ ਸਾਰਿਆਂ ਦੀ ਇਨਕੁਆਇਰੀ ਕਰਕੇ ਫਿਰ ਅਸੀਂ ਰਿਪੋਰਟ ਫਾਈਲ ਕਰਾਂਗੇ।
ਐਕਸ਼ਨ ਹੋਏਗਾ ਜੀ?
ਬਿਲਕੁਲ ਐਕਸ਼ਨ ਹੋਏਗਾ, ਜੋ ਨਿਯਮਾਂ ਅਨੁਸਾਰ ਕਾਰਵਾਈ ਬਣਦੀ ਹੈ, ਉਹ ਜ਼ਰੂਰ ਕੀਤੀ ਜਾਵੇਗੀ।
ਕੀ ਨਾਮ ਹੈ ਤੇ ਕਿੱਥੇ ਰਹਿੰਦੇ?
ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਸ਼ਾਸਨ ਅਤੇ ਇਲੈਕਸ਼ਨ ਕਮਿਸ਼ਨਰ ਦੇ ਵੱਲੋਂ ਤਿਆਰੀਆਂ ਦੇ ਪੂਰੇ ਦਾਅਵੇ ਕੀਤੇ ਜਾ ਰਹੇ ਨੇ ਤੇ ਸੀਸੀਟੀਵੀ ਗੱਡੀਆਂ ਵੀ ਸ਼ਹਿਰਾਂ ਦੇ ਵਿੱਚ ਚਲਦੀਆਂ ਦਿਖਾਈ ਦੇ ਰਹੀਆਂ ਨੇ, ਜਿਨ੍ਹਾਂ ਦੇ ਵੱਲੋਂ ਚੱਪੇ ਚੱਪੇ ਤੇ ਬਾਜ ਵਾਲੀ ਅੱਖ ਰੱਖੀ ਜਾ ਰਹੀ ਹੈ। ਲੇਕਿਨ ਫਿਰੋਜ਼ਪੁਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਇਲਜ਼ਾਮ ਲਗਾਏ ਗਏ ਕਿ ਵੀਆਈਪੀ ਗੱਡੀ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ। ਇੱਕ ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਕਿ ਇਸ ਗੱਡੀ ਦੇ ਰਾਹੀਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸੋ ਸੀਸੀਟੀਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਇੱਕ ਪੀੜਤ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ ਹੈ ਤੇ ਦੂਜੇ ਪਾਸੇ ਇਹਨਾਂ ਗੱਡੀਆਂ ਦੇ ਉੱਤੇ ਜਿਹੜੇ ਇਲਜ਼ਾਮ ਲਗਾਏ ਗਏ ਕਿ ਇਹਨਾਂ ਰਾਹੀਂ ਜਿਹੜੀ ਆ ਗਲਤ ਅਨਸਰਾਂ ਦੇ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਲੇਕਿਨ ਇਸ ਤੇ ਕਾਰਵਾਈ ਅਜੇ ਤੱਕ ਹੁੰਦੀ ਦਿਖਾਈ ਨਹੀਂ ਦਿੱਤੀ। ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀਆਂ ਨੇ ਮੰਨਿਆ ਕਿ ਉਹਨਾਂ ਕੋਲ ਵੀ ਇੱਕ ਸੀਸੀਟੀਵੀ ਆਈ ਹੈ ਜਿਹਦੇ ਵਿੱਚ ਇਹ ਸਾਰੀ ਘਟਨਾ ਕੈਦ ਹੋਈ ਹੈ, ਜੋ ਦਿਖ ਰਿਹਾ ਹੈ ਵੀ ਸੀਸੀਟੀਵੀ ਗੱਡੀ ਦੀ ਵ- ਦੁਰਵਰਤੋਂ ਜਿਹੜੀ ਹੋਈ ਹੈ। ਲੇਕਿਨ ਇਹ ਗੱਡੀ ਕਿਹਦੀ ਹੈ, ਕਿੱਥੋਂ ਆਈ ਹੈ, ਕਿਹਦੇ ਵੱਲੋਂ ਚਲਾਈ ਗਈ ਤੇ ਕਿਹਦੇ ਵੱਲੋਂ ਵਰਤੀ ਗਈ, ਇਹ ਜਾਂਚ ਦਾ ਵਿਸ਼ਾ ਹੈ। ਇਸ ਗੱਲ ਦੀ ਜਾਂਚ ਕਰਨ ਦੇ ਦਾਅਵੇ ਤਾਂ ਕੀਤੇ ਜਾ ਰਹੇ ਨੇ ਅਧਿਕਾਰੀਆਂ ਦੇ ਵੱਲੋਂ, ਲੇਕਿਨ ਵਾਕਈ ਇਸ ਦੀ ਜਾਂਚ ਹੋਵੇਗੀ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਕੀ ਨਾਮ ਹੈ ਤੇ ਕਿੱਥੇ ਰਹਿੰਦੇ?
ਸਰ, ਮੇਰਾ ਨਾਮ ਕਿਰਨਪ੍ਰੀਤ ਹੈ। ਮੈਂ ਹਾਊਸਿੰਗ ਬੋਰਡ ਕਲੋਨੀ ਦੋ ਸੌ ਉਨਤਾਲੀ ਨੰਬਰ 'ਚ ਰਹਿਣ ਵਾਲੀ ਹਾਂ। ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ ਜੀ ਆਪਣੀ ਅਤੇ।
ਹੂੰ ਹੂੰ।